ਸ਼੍ਰੋਮਣੀ ਅਕਾਲੀ ਦਲ ਦੇ ਦਿੱਗਜ ਲੀਡਰ ਦਲਜੀਤ ਸਿੰਘ ਚੀਮਾ ਮੇਰੇ ਨਾਲ ਨੇ। ਅੱਜ ਗੱਲਬਾਤ ਹੋਵੇਗੀ ਜੋ ਚੋਣ ਲੜ ਰਹੇ ਨੇ ਗੁਰਦਾਸਪੁਰ ਹਲਕੇ ਤੋਂ, ਅਤੇ ਕੁਝ ਗੱਲਾਂ ਦਿਲ ਦੀਆਂ ਵੀ ਸਾਂਝੀਆਂ ਹੋਣਗੀਆਂ, ਕਿਉਂਕਿ ਕਈ ਦਹਾਕਿਆਂ ਤੋਂ ਇਹ ਪਰਿਵਾਰ ਸ਼੍ਰੋਮਣੀ ਅਕਾਲੀ ਦਲ ਦੇ ਲੜ ਲੱਗਾ ਹੋਇਆ। ਕਿਉਂਕਿ ਇਹ ਗੱਲਾਂ ਇਸ ਕਰਕੇ ਕਰਨੀਆਂ ਵੀ ਜ਼ਰੂਰੀ ਹੈ ਕਿ ਪਾਰਟੀਆਂ 'ਚੋਂ ਹੇਰਫੇਰ ਅੱਜ ਦੇ ਸਮੇਂ ਦੇ ਵਿੱਚ ਬਹੁਤ ਜ਼ਿਆਦਾ ਹੋ ਜਾਂਦਾ, ਕਈ ਵਾਰੀ ਬੰਦਾ ਆਪਣੇ ਕਿਰਦਾਰ ਇਲੈਕਸ਼ਨਾਂ ਨੂੰ ਵੇਖ ਕੇ ਬਦਲ ਦਿੰਦਾ ਹੈ। ਦਲਜੀਤ ਸਿੰਘ ਚੀਮਾ ਮੇਰੇ ਨਾਲ ਨੇ, ਸਾਰੀ ਗੱਲਬਾਤ ਕਰਦੇ ਹਾਂ। ਚੀਮਾ ਸਾਹਿਬ, ਸਮਾਂ ਦੇਣ ਦੇ ਲਈ ਧੰਨਵਾਦ।
ਬਹੁਤ ਬਹੁਤ ਮਿਹਰਬਾਨੀ ਜੀ।
ਚੀਮਾ ਸਾਹਿਬ, ਸਭ ਤੋਂ ਪਹਿਲਾਂ ਮੇਰਾ ਸਵਾਲ ਇਹੀ ਹੈ, ਵੈਸੇ ਤਾਂ ਇਹ ਲੋਕਾਂ ਦਾ ਸਵਾਲ, ਕਿ ਦਲਜੀਤ ਚੀਮਾ ਹੋਣਾਂ ਦਾ ਗੁਰਦਾਸਪੁਰ ਦੇ ਨਾਲ ਰਿਸ਼ਤਾ ਕੀ ਹੈ? ਵੈਸੇ ਤਾਂ ਮੈਨੂੰ ਪਤਾ ਲੱਗ ਗਿਆ ਵੀ ਤੁਹਾਡਾ ਪਿੰਡ ਮਾੜੀ ਬੁੱਚੀਆਂ, ਇੱਥੋਂ ਹੀ ਤੁਹਾਡਾ ਜਨਮ ਇੱਥੋਂ ਦਾ ਹੀ ਹੈ, ਤੁਸੀਂ ਮਗਰੋਂ ਮਝੈਲ ਹੀ ਵੱਜਦੇ ਹੋ, ਪਰ ਮੈਂ ਚਾਹੁੰਦਾ ਵੀ ਇਹ ਜ਼ਰੂਰ ਕਲੀਅਰ ਕਰੋ ਵੀ ਕਦੋਂ ਇੱਥੋਂ ਤੁਸੀਂ ਚੰਡੀਗੜ੍ਹ ਸ਼ਿਫਟ ਹੋਏ ਜਾਂ ਰੋਪੜ ਦੇ ਨਾਲ ਕੀ ਰਿਸ਼ਤਾ, ਤੁਸੀਂ ਫਿਰ ਇੱਥੇ ਆਏ ਹੋ।
ਦੇਖੋ, ਗੱਲ ਇਹ ਹੈ ਕਿ ਉੱਨੀ ਸੌ ਬਾਹਠ ਦੇ ਵਿੱਚ ਮੈਂ ਗੁਰਦਾਸਪੁਰ ਜ਼ਿਲ੍ਹੇ ਦੇ ਮਾੜੀ ਬੁੱਚਿਆ ਪਿੰਡ 'ਚ ਪੈਦਾ ਹੋਇਆ ਸੀ।
ਜੀ।
ਸ਼੍ਰੀ ਹਰਗੋਬਿੰਦਪੁਰ ਦੇ ਕੋਲ ਪਿੰਡ। ਉਦੋਂ ਤੇ ਪਠਾਨਕੋਟ ਤੇ ਗੁਰਦਾਸਪੁਰ ਇੱਕੋ ਹੀ ਜ਼ਿਲ੍ਹਾ ਹੁੰਦਾ ਸੀ।
ਜੀ।
ਤੇ ਦਸਵੀਂ ਤੱਕ ਦੀ ਪੜ੍ਹਾਈ ਜਿਹੜੀ ਹੈ ਉਹ ਮੈਂ ਪਿੰਡ ਦੇ ਹੀ ਹਾਈ ਸਕੂਲ ਤੋਂ ਕੀਤੀ ਸੀ। ਫਿਰ ਅੱਗੇ ਪੜ੍ਹਨ ਵਾਸਤੇ ਮੈਂ ਪਹਿਲਾਂ ਲੁਧਿਆਣੇ ਗਿਆ ਸੀ, ਫਿਰ ਮੈਡੀਕਲ ਕਾਲਜ ਫਰੀਦਕੋਟ ਗਿਆ, ਔਰ ਡਾਕਟਰ ਬਣਨ ਤੋਂ ਬਾਅਦ ਤਿੰਨ ਚਾਰ ਸਾਲ ਸਰਵਿਸ ਕਰਨ ਤੋਂ ਬਾਅਦ ਜਦੋਂ ਰਾਜਨੀਤੀ ਸ਼ੁਰੂ ਕੀਤੀ ਸੀ ਤੇ ਫਿਰ ਗੁਰਦਾਸਪੁਰ ਦੇ ਵਿੱਚ ਹੀ ਕੀਤੀ ਸੀ।
ਹੂੰ ਜੀ।
ਦੋ ਹਜ਼ਾਰ ਦੋ ਦੇ ਵਿੱਚ ਪਹਿਲੀ ਇਲੈਕਸ਼ਨ ਵੀ ਸ਼੍ਰੀ ਹਰਗੋਬਿੰਦਪੁਰ ਤੋਂ ਹੀ ਲੜੀ ਸੀ। ਇਸ ਕਰਕੇ ਸੱਤ ਅੱਠ ਸਾਲ ਬਹੁਤ ਮੈਂ ਲਗਾਤਾਰ ਡੀਪਲੀ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ, ਜਿੰਨੇ ਅੱਜ ਮੇਰੇ ਸਾਥੀ ਸੀਨੀਅਰ ਪੋਜੀਸ਼ਨਾਂ 'ਤੇ ਆ, ਤਕਰੀਬਨ ਬਹੁਤਿਆਂ ਦੀ ਉਦੋਂ ਸ਼ੁਰੂਆਤ ਹੀ ਸੀ ਰਾਜਨੀਤੀ ਦੀ, ਤੇ ਸਾਰਿਆਂ ਨੇ ਅਸੀਂ ਦਿਨ ਰਾਤ ਇੱਕ ਕਰਕੇ ਉਦੋਂ ਸਾਰੇ ਗੁਰਦਾਸਪੁਰ ਤੇ ਪਠਾਨਕੋਟ ਜ਼ਿਲ੍ਹਾ ਜਥੇਬੰਦੀ ਦੇ ਵਿੱਚ ਬੜਾ ਲੰਬਾ ਸਮਾਂ ਕੰਮ ਕੀਤਾ।
ਹੂੰ ਹੂੰ
ਤੇ ਜਦੋਂ ਸ਼੍ਰੀ ਹਰਗੋਬਿੰਦਪੁਰ ਹਲਕਾ ਰਿਜ਼ਰਵ ਹੋ ਗਿਆ ਸੀ ਤੇ ਮੈਂ ਮੈਨੂੰ ਕਿਉਂਕਿ ਪਾਰਟੀ ਨੇ ਪਾਰਟੀ ਦਾ ਸੈਕਟਰੀ ਬਣਾ ਕੇ ਹੈੱਡ ਆਫਿਸ ਦੀ ਜ਼ਿੰਮੇਵਾਰੀ ਦੇ ਦਿੱਤੀ ਸੀ, ਉਦੋਂ ਬਾਦਲ ਸਾਹਿਬ ਨੇ ਮੈਨੂੰ ਚੰਡੀਗੜ੍ਹ ਦੇ ਨੇੜੇ ਕਰਕੇ ਰੋਪੜ ਤੋਂ ਇਲੈਕਸ਼ਨ ਵੀ ਲੜਾਈ। ਪਹਿਲਾਂ ਪਾਰਲੀਮੈਂਟ ਦੀ ਇਲੈਕਸ਼ਨ ਦੋ ਹਜ਼ਾਰ ਨੌ ਦੇ ਵਿੱਚ ਅਨੰਦਪੁਰ ਸਾਹਿਬ ਤੋਂ ਲੜਾਈ ਤੇ ਨੌ ਤੋਂ ਲੈ ਕੇ ਚੌਵੀ ਤੱਕ ਲਗਾਤਾਰ ਅਨੰਦਪੁਰ ਸਾਹਿਬ ਦੇ ਏਰੀਆ ਦੇ ਵਿੱਚ ਮੈਂ ਵਿਚਰਦਾ ਰਿਹਾ।
ਜੀ। ਮਾੜੀ ਬੁੱਚੀਆਂ ਕੋਈ ਬਹੁਤਾ ਵੱਡਾ ਪਿੰਡ ਨਹੀਂ ਗਾ, ਛੋਟਾ ਜਿਹਾ ਪਿੰਡ ਹੈਗਾ ਉਹ।
ਨਹੀਂ, ਪਿੰਡ ਤਾਂ ਕਾਫੀ ਵੱਡਾ, ਗੁਰਦਾਸਪੁਰ ਦੇ ਵੱਡੇ ਪਿੰਡਾਂ ਦੇ ਵਿੱਚੋਂ ਇੱਕ ਹੈ, ਲੇਕਿਨ ਬੜਾ ਪਛੜਿਆ ਹੋਇਆ ਪਿੰਡ ਸੀ।
ਹੂੰ ਉਹ ਹੂੰ
ਜਦੋਂ ਮੈਂ ਪੈਦਾ ਹੋਇਆ ਉਦੋਂ ਤਾਂ ਹਾਲੇ ਸੜਕ ਵੀ ਨਹੀਂ ਹੁੰਦੀ ਸੀ, ਕੱਚੇ ਰਸਤੇ ਹੁੰਦੇ ਸੀ।
ਪ ਹਾਂ ਹੂੰ ਮੇਰੇ ਮੇਰੇ ਕਹਿਣ ਦਾ ਮਤਲਬ ਇਹੀ ਸੀਗਾ ਵੀ ਬੜਾ ਇੱਕ ਤਾਂ ਪਾਸੇ ਜੇ ਪੈ ਜਾਂਦਾ ਉਹ, ਬੈਕਵਰਡ ਏਰੀਆ ਉਹਨੂੰ ਮੰਨਿਆ ਜਾਂਦਾ, ਹਾਂ।
ਬਿਆਸ ਦਰਿਆ ਦੇ ਕੰਢੇ ਤੇ ਤੇ ਬੜਾ ਪਛੜਿਆ ਹੋਇਆ ਪਿੰਡ ਸੀਗਾ।
ਤੇ ਉਦੋਂ ਜਦੋਂ ਮੈਂ ਪੈਦਾ ਹੋਇਆ ਪ੍ਰਾਇਮਰੀ ਸਕੂਲ ਸੀ, ਜਿਉਂ ਜਿਉਂ ਮੈਂ ਅੱਗੇ ਵੱਧਦਾ ਗਿਆ ਸਕੂਲ ਦਾ ਦਰਜਾ ਵੱਧਦਾ ਗਿਆ ਤੇ ਮੇਰੇ ਦਸਵੀਂ ਤੱਕ ਪਹੁੰਚਣ ਤੱਕ ਹਾਈ ਸਕੂਲ ਹੋ ਗਿਆ ਸੀ।
ਤੇ ਇਹ ਹਾਂ ਅੱਛਾ, ਉਸ ਪਿੰਡ 'ਚ ਜਨਮ ਲੈਣਾ, ਉਸ ਤੋਂ ਬਾਅਦ ਡਾਕਟਰ ਬਣਨਾ, ਫਿਰ ਪੋਲੀਟੀਸ਼ੀਅਨ ਬਣਨਾ, ਇੱਕ ਕਾਮਯਾਬ ਪੋਲੀਟੀਸ਼ੀਅਨ ਤੁਸੀਂ ਬਣੇ, ਕੀ ਇਹ ਤੁਹਾਡਾ ਨਿੱਜੀ ਫੈਸਲਾ ਸੀ ਕਿ ਰਾਜਨੀਤੀ ਦੇ ਵਿੱਚ ਜਾਣਾ ਕਿ ਜਾਂ ਕੋਈ ਦਬਾਅ ਸੀਗਾ ਕਿਸੇ ਗੱਲ ਨੂੰ ਲੈ ਕੇ?
ਨਹੀਂ, ਦੇਖੋ, ਉੱਥੇ ਪੈਦਾ ਹੋ ਕੇ ਡਾਕਟਰ ਬਣਨਾ ਤੇ ਬਹੁਤ ਔਖਾ ਕੰਮ ਸੀ। ਇਹ ਤਾਂ ਅਕਾਲ ਪੁਰਖ ਦੀ ਬਖਸ਼ਿਸ਼ ਕਹਿ ਲਓ, ਵੱਡਿਆਂ ਦੀਆਂ ਅਸੀਸਾਂ ਕਹਿ ਲਓ, ਅਧਿਆਪਕਾਂ ਦੀ ਮਿਹਨਤ ਕਹਿ ਲਓ ਕਿ ਉਹ ਮੈਨੂੰ ਜਿਹੜੀ ਹੈ ਸਕੂਲ ਦਾ ਮੈਂ ਟਾਪਰ ਹੁੰਦਾ ਸੀ ਹਮੇਸ਼ਾ, ਪਰ ਜਿਹੜੀ ਹੈ ਫੈਸਿਲਿਟੀ ਲਾਗੇ ਚਾਗੇ ਨਾ ਹੋਣ ਕਰਕੇ ਫਿਰ ਮੈਂ ਲੁਧਿਆਣੇ ਜਾ ਕੇ, ਸਾਡੇ ਸਿਸਟਰ ਰਹਿੰਦੇ ਸੀ ਉੱਥੇ, ਮੈਂ ਪ੍ਰੈਪ ਤੇ ਪ੍ਰੀ ਮੈਡੀਕਲ, ਹੁਣ ਪਲੱਸ ਵਨ ਪਲੱਸ ਟੂ ਹੋ ਗਿਆ, ਉਦੋਂ ਪ੍ਰੈਪ ਤੇ ਪ੍ਰੀ ਮੈਡੀਕਲ ਹੁੰਦੀ ਸੀ।
ਹੂੰ ਅੱਛਾ। ਹੂੰ ਹੂੰ ਹੂੰ
ਉੱਥੋਂ ਫਿਰ ਪੀਐਮਟੀ ਕਰਕੇ ਮੈਂ Faridkot medical college M B B S ਦਾਖਲਾ ਲਿਆ।
ਵੈਸੇ ਤਾਂ ਜਿੰਨਾ ਹੂੰ
ਉਹ ਖੈਰ ਆਪਣਾ ਇੱਕ ਜ਼ਿੰਦਗੀ ਦੀ ਸਟਰਗਲ ਸੀ।
ਫਿਰ ਪੋਲੀਟੀਸ਼ੀਅਨ ਕਿਵੇਂ, ਰਾਜਨੀਤੀ ਦੇ ਵਿੱਚ ਐਂਟਰੀ ਕਿਵੇਂ ਹੁੰਦੀ ਹੈ?
ਇਹ ਮੈਡੀਕਲ ਕਾਲਜ ਜਦੋਂ ਮੈਂ ਗਿਆ ਇਕਾਸੀ ਦੇ ਵਿੱਚ ਤੇ ਉਦੋਂ ਹੀ ਉਸ ਕਾਲਜ ਦੀਆਂ ਕਾਫੀ ਸਮੱਸਿਆਵਾਂ ਸੀ, ਨਵਾਂ ਸਰਕਾਰੀ ਕਾਲਜ ਬਣਿਆ ਸੀ ਤੇ ਉਦੋਂ ਮੈਂ ਮੈਡੀਕਲ ਸਟੂਡੈਂਟ ਯੂਨੀਅਨ ਦਾ ਪ੍ਰੈਜ਼ੀਡੈਂਟ ਬਣ ਗਿਆ ਸੀ ਔਰ ਲਗਾਤਾਰ ਮੈਂ ਪੰਜ ਸਾਲ ਕਾਲਜ ਦੇ ਵਿੱਚ ਜਿਹੜਾ ਐਜ਼ ਪ੍ਰੈਜ਼ੀਡੈਂਟ ਲੀਡ ਕੀਤਾ।
ਹੂੰ ਅੱਛਾ। ਹੂੰ ਅੱਛਾ।
ਕਾਲਜ ਦੀ ਬਿਹਤਰੀ ਵਾਸਤੇ ਬੜੇ ਵੱਡੇ ਐਜੀਟੇਸ਼ਨ ਵੀ ਕੀਤੇ, ਫਿਰ ਜੂਨੀਅਰ ਡਾਕਟਰ ਐਸੋਸੀਏਸ਼ਨ ਦੇ ਵਿੱਚ ਵੀ ਸਟੇਟ ਲੈਵਲ ਦੇ ਉੱਤੇ ਕੰਮ ਕੀਤਾ।
ਹੂੰ
ਇਸ ਕਰਕੇ ਸਟੂਡੈਂਟ ਲਾਈਫ ਤੋਂ ਹੀ ਹੌਲੀ ਹੌਲੀ ਇਸ ਪਾਸੇ ਚਲਦੇ ਚਲਦੇ ਰਾਜਨੀਤੀ ਤੇ ਫਿਰ ਪਤਾ ਨਹੀਂ ਲੱਗਿਆ ਵੀ ਕਿਵੇਂ ਐਂਟਰ ਕਰ ਗਏ।
ਵੈਸੇ ਤਾਂ ਵੈਸੇ ਤਾਂ ਕਿਹਾ ਜਾਂਦਾ ਵੀ ਡਾਕਟਰਾਂ ਨੂੰ ਤਾਂ ਕਿਤਾਬਾਂ 'ਚੋਂ ਹੀ ਨਹੀਂ ਵਿਹਲ ਮਿਲਦੀ, ਪਰ ਤੁਸੀਂ ਧੰਨ ਹੈ ਜਿਹੜੀ ਵੀ ਡਾਕਟਰੀ ਦੇ ਨਾਲ ਨਾਲ ਤੁਸੀਂ ਰਾਜਨੀਤੀ ਵੀ ਕੀਤੀ।
ਨਹੀਂ, ਉਦੋਂ ਸਾਡੇ ਕਾਲਜ ਦੀਆਂ ਬੜੀਆਂ ਵੱਡੀਆਂ ਸਮੱਸਿਆਵਾਂ ਸੀ, ਬੜੇ ਲੰਬੇ ਐਜੀਟੇਸ਼ਨ।
ਅੱਛਾ।
ਅੱਜ ਕੱਲ੍ਹ ਥੋੜ੍ਹਾ ਜਿਹਾ ਮਾਹੌਲ ਬਦਲ ਗਿਆ। ਜਦੋਂ ਅਸੀਂ ਕਾਲਜਾਂ 'ਚ ਪੜ੍ਹਦੇ ਸੀ ਉਦੋਂ ਸਟੂਡੈਂਟ ਮੂਵਮੈਂਟਸ ਬਹੁਤ ਵੱਡੇ ਵੱਡੇ ਕੰਮ ਕਰਦੀਆਂ ਸੀ।
ਅੱਛਾ।
ਸਟੂਡੈਂਟਸ ਦੇ ਹੱਕਾਂ ਵਾਸਤੇ ਫਾਈਟ ਕਰਨਾ, ਉਦੋਂ ਜਿਹੜਾ ਉਹਦੇ 'ਚ ਸਟੂਡੈਂਟ ਲੀਡਰ ਮੋਹਰੀ ਰੋਲ ਪਲੇ ਕਰਦੇ ਹੁੰਦੇ ਸੀਗੇ।
ਹੂੰ
ਤੇ ਅਸੀਂ ਵੀ ਆਪਣੇ ਕਾਲਜ ਦੇ ਐਜੀਟੇਸ਼ਨ ਸਟੇਟ ਲੈਵਲ ਤੱਕ ਲੈ ਕੇ ਉਸ ਵੇਲੇ ਜਾਂਦੇ ਰਹੇ ਹਾਂ ਤੇ ਬੜੇ ਵੱਡੇ ਕੰਮ ਮੈਡੀਕਲ ਕਾਲਜ ਫਰੀਦਕੋਟ ਦੇ।
ਹੂੰ
ਅੱਜ ਉਹ ਕਾਲਜ ਹੁਣ ਯੂਨੀਵਰਸਿਟੀ ਬਣ ਗਿਆ, ਮੈਡੀਕਲ ਯੂਨੀਵਰਸਿਟੀ, ਲੇਕਿਨ ਜਦੋਂ ਸਟਾਰਟ ਸੀ ਉਦੋਂ ਬਹੁਤ ਘਾਟਾ ਸੀਗੇ, ਪਰ ਆਪਣੇ ਉਹਦੇ ਵਾਸਤੇ ਸਟੂਡੈਂਟਸ ਦੇ ਬੈਨੀਫਿਟ ਵਾਸਤੇ ਸੰਘਰਸ਼ ਕਰਦੇ ਕਰਦੇ ਬੜਾ ਲੰਬਾ ਸਮਾਂ ਉੱਥੇ ਅਸੀਂ ਸੰਘਰਸ਼ ਕੀਤਾ।
ਹੂੰ ਹੂੰ ਵੈਸੇ ਤਾਂ ਮੈਂ ਜਿੰਨਾ ਕੁ ਤੁਹਾਨੂੰ ਮਿਲਿਆ ਜਾਂ ਜਿੰਨਾ ਕੁ ਤੁਹਾਡੇ ਬਾਰੇ ਜਾਣਦੇ ਆ, ਤੁਹਾਡਾ ਸੁਭਾਅ ਬੜਾ ਠੰਡਾ ਜਿਹਾ। ਵੈਸੇ ਤਾਂ ਕਹਿੰਦੇ ਵੀ ਮਝੈਲ ਗਰਮ ਬੜੇ ਹੁੰਦੇ ਆ, ਗਰਮ ਚੱਲਦੇ ਆ, ਤੁਸੀਂ ਇੰਨੇ ਠੰਡੇ ਕਿਵੇਂ ਰਹਿ ਲੈਂਦੇ ਆ?
ਦੇਖੋ, ਸੁਭਾਅ ਤਾਂ ਖੈਰ ਕੁਦਰਤ ਦੀ ਬਖਸ਼ਿਸ਼ ਹੁੰਦੀ ਹੈ ਤੇ ਪਰ ਮੈਂ ਕੋਸ਼ਿਸ਼ ਕਰਦਾ ਕਿ ਸਹਿਜ 'ਚ ਰਵਾਂ, ਕਿਉਂਕਿ ਇਹਦੇ ਨਾਲ ਬੜਾ ਤੁਹਾਨੂੰ ਜ਼ਿੰਦਗੀ ਦੇ ਵਿੱਚ ਸੌਖਾ ਲੱਗਦਾ, ਤੁਹਾਨੂੰ ਸਮਝਣ ਦੇ ਵਿੱਚ ਫਾਇਦਾ ਹੁੰਦਾ, ਤੁਹਾਨੂੰ ਪਲਾਨ ਕਰਨ ਦੇ ਵਿੱਚ ਫਾਇਦਾ ਹੁੰਦਾ।
ਹਾਂ। ਹੂੰ ਹੂੰ
ਪਰ ਹੁੰਦੀ ਤਾਂ ਅਲਟੀਮੇਟਲੀ ਇਹ ਚੀਜ਼ਾਂ ਕੁਦਰਤ ਦੀ ਬਖਸ਼ਿਸ਼ ਹੀ ਹੈ ਕਿ ਜਿੱਦਾਂ ਦਾ ਸੁਭਾਅ ਦੇ ਤੇ ਕਈਆਂ ਨੂੰ ਸੁਭਾਅ ਗਰਮ ਹੁੰਦਾ, ਬਦਲਣਾ ਵੀ ਚਾਹੁੰਦੇ, ਨਹੀਂ ਬਦਲਿਆ ਜਾਂਦਾ। ਇਸ ਕਰਕੇ
ਤੁਸੀਂ ਸੁਭਾਅ 'ਚ ਤਬਦੀਲੀ ਲਿਆਂਦੀ ਕਿ ਜਾਂ ਫਿਰ ਕਈ ਵਾਰੀ ਵੀ ਸ਼ੁਰੂ ਤੋਂ ਹੀ ਇਦਾਂ ਦਾ ਹੀ ਸੀਗਾ?
ਨਹੀਂ, ਮੇਰਾ ਤਾਂ ਮੇਰਾ ਤਾਂ ਪਹਿਲਾਂ ਵੀ ਕੋਈ ਠੰਡਾ ਸੀ ਤੇ ਕੁਝ ਤੀਹ ਸਾਲ ਬਾਦਲ ਸਾਹਿਬ ਵੱਡਿਆਂ ਨਾਲ ਲਾਏ ਤੇ ਹੋਰ ਠੰਡਾ ਹੋ ਗਿਆ, ਕਿਉਂਕਿ ਉਹ ਉਹਨਾਂ ਨੂੰ ਕਦੀ ਵੀ ਗੁੱਸਾ ਆਉਂਦਾ ਹੀ ਨਹੀਂ ਸੀ ਵੱਡੀਆਂ ਵੱਡੀਆਂ ਮੁਸੀਬਤਾਂ ਦੇ ਵਿੱਚ ਵੀ।
ਵੀ ਕਾਕਾ ਜੀ ਕਾਕਾ ਜੀ ਕਰਕੇ ਫਿਰ। ਹਾਂ
ਤੇ ਜਦੋਂ ਤੁਹਾਡੇ ਉਸਤਾਦ ਇੱਦਾਂ ਦੇ ਹੋਣ ਤੇ ਇੱਕ ਤੁਸੀਂ ਆਪ ਸੁਭਾਅ ਤੋਂ ਠੰਡੇ ਤੇ ਇੱਕ ਉਸਤਾਦ ਅੱਗੋਂ ਤੁਹਾਡੇ ਤੋਂ ਵੀ ਠੰਡਾ ਮਿਲ ਜਾਵੇ, ਉਹ ਤਾਂ ਵਰਸਟ ਤੋਂ ਵਰਸਟ ਹਾਲਾਤ ਦੇ ਵਿੱਚ ਵੀ ਬਾਦਲ ਸਾਹਿਬ ਕਦੀ ਕੂਲ ਜਿਹੜੀ ਹੈ ਨਾ, ਆਪਣੀ ਪੇਸ਼ੈਂਸ ਨਹੀਂ ਸੀ ਕਦੀ ਲੂਜ਼ ਕਰਦੇ।
ਹਾਂ ਹਾਂ ਹੂੰ ਪਹਿਲੀ ਮੁਲਾਕਾਤ ਤੁਹਾਡੀ ਪ੍ਰਕਾਸ਼ ਸਿੰਘ ਬਾਦਲ ਨਾਲ ਕਿੱਥੇ ਹੋਈ ਸੀ ਤੇ ਕਿਹੜੇ ਹਾਲਾਤਾਂ 'ਚ ਹੋਈ ਸੀ?
ਨਹੀਂ, ਪਹਿਲੀ ਤਾਂ ਮੇਰੀ ਹੋਈ ਸੀ ਉਦੋਂ ਮੈਂ ਮੈਡੀਕਲ ਕਾਲਜ ਦਾ ਪ੍ਰੈਜ਼ੀਡੈਂਟ ਸੀਗਾ ਤੇ ਸਾਡੀ ਸਟ੍ਰਾਈਕ ਚੱਲਦੀ ਪਈ ਸੀ ਤੇ ਬਾਦਲ ਸਾਹਿਬ ਕਿਉਂਕਿ ਫਰੀਦਕੋਟ ਫਿਰੋਜ਼ਪੁਰ ਦੇ ਉਧਰ ਵੱਡੇ ਕੱਦ ਦੇ ਲੀਡਰ ਰਹੇ ਆ ਸ਼ੁਰੂ ਤੋਂ, ਉਸ ਵੇਲੇ ਲੀਡਰ ਆਫ the opposition ਸੀ ਤੇ ਸਾਨੂੰ ਉੱਥੇ ਦੇ ਸਥਾਨਕ ਇੱਕ ਐਮ ਐਲ ਏ ਸਾਹਿਬ, ਉਹਨਾਂ ਕੋਲ ਅਸੀਂ ਕਾਲਜ ਦਾ ਇਸ਼ੂ ਰੇਜ਼ ਕੀਤਾ ਤੇ ਉਹ ਸਾਨੂੰ ਕਹਿੰਦੇ ਕਿ ਮੈਂ ਤੁਹਾਨੂੰ ਬਾਦਲ ਸਾਹਿਬ ਨਾਲ ਮਿਲਾ ਦੇਣਾ।
ਅੱਛਾ। ਹਾਂ
ਉਹ ਸਾਨੂੰ ਉਦੋਂ ਚੰਡੀਗੜ੍ਹ ਨੌ ਸੈਕਟਰ ਉਹਨਾਂ ਦੇ ਘਰ ਜਾ ਕੇ ਅਸੀਂ ਉਹਨਾਂ ਨੂੰ ਮਿਲੇ ਸੀ, ਸਟੂਡੈਂਟਸ ਦਾ ਇੱਕ ਡੈਲੀਗੇਸ਼ਨ, ਤੇ ਸਾਡੀ ਆਵਾਜ਼ ਉਹਨਾਂ ਨੇ ਫਿਰ ਜਿਹੜੀ ਹੈ ਵਿਧਾਨ ਸਭਾ ਦੇ ਵਿੱਚ ਜ਼ੀਰੋ ਆਵਰ ਦੇ ਦੌਰਾਨ ਸਾਡੇ ਐਜੀਟੇਸ਼ਨ ਦਾ ਮਸਲਾ ਉਠਾਇਆ ਸੀ।
ਹੂੰ ਅੱਛਾ, ਮੈਂ ਬੜੇ ਲੀਡਰਾਂ ਨੂੰ ਮੈਂ ਬੜੇ ਲੀਡਰਾਂ ਨੂੰ ਚੀਮਾ ਸਾਹਿਬ ਮਿਲਿਆ, ਉਹਨਾਂ ਦੀ ਮੁਲਾਕਾਤ ਪ੍ਰਕਾਸ਼ ਸਿੰਘ ਬਾਦਲ ਨਾਲ, ਚਾਹੇ ਉਹ ਓਪੋਜੀਸ਼ਨ ਦੇ ਹੋਣ ਚਾਹੇ ਤੁਹਾਡੀ ਪਾਰਟੀ ਦੇ ਹੋਣ, ਸਟੂਡੈਂਟ ਲਾਈਫ ਤੋਂ ਜ਼ਿਆਦਾਤਰ ਜਿਹੜੇ ਲੋਕ ਨੇ ਉਹ ਜੁੜੇ ਹੋਏ ਆ।
ਪਹਿਲੀ ਮੁਲਾਕਾਤ ਉਦੋਂ ਹੋਈ ਸੀ।
ਅੱਜ ਦੇ ਹਾਲਾਤ ਮੈਂ ਦੇਖਦਾ ਵੀ ਕੋਈ ਕਿਸੇ ਪਾਰਟੀ 'ਚੋਂ ਪੱਟਣ ਨੂੰ ਫਿਰਦਾ, ਕੋਈ ਕਿਸੇ ਪਾਰਟੀ 'ਚੋਂ ਪੱਟਣ ਨੂੰ ਫਿਰਦਾ। ਜਿਹੜੇ ਨਵੇਂ ਮੁੰਡੇ ਆ ਉਹਨਾਂ ਨੂੰ ਮੌਕਾ ਅੱਜ ਕੱਲ੍ਹ ਬਹੁਤ ਘੱਟ ਮਿਲਦਾ। ਜਿਵੇਂ ਤੁਹਾਨੂੰ ਉਦੋਂ ਮੌਕਾ ਮਿਲਿਆ, ਤੁਸੀਂ ਚਲੋ ਸਟੂਡੈਂਟ ਪ੍ਰਧਾਨ ਸੀਗੇ, ਉਸ ਤੋਂ ਬਾਅਦ ਤੁਹਾਨੂੰ ਬਾਦਲ ਸਾਹਿਬ ਨਾਲ ਮੁਲਾਕਾਤ ਹੋਈ, ਮੈਨੂੰ ਲੱਗਦਾ ਫਿਰ ਉਸ ਤੋਂ ਬਾਅਦ ਤੁਸੀਂ ਟੁੱਟੇ ਨਹੀਂ ਹੋਵੋਗੇ ਉਹਨਾਂ ਦੇ ਨਾਲ ਜਦੋਂ ਮੁਲਾਕਾਤ ਹੋ ਗਈ। ਅੱਜ ਕੱਲ੍ਹ ਦੀ ਰਾਜਨੀਤੀ ਦੇ ਵਿੱਚ ਇਹੋ ਜਿਹਾ ਦੇਖਣ ਨੂੰ ਨਹੀਂ ਮਿਲਦਾ ਕਿ ਨਵੇਂ ਮੁੰਡੇ ਨਹੀਂ ਅੱਗੇ ਆਉਣ ਦਿੰਦੇ।
ਦੇਖੋ, ਜਦੋਂ ਪੰਜਾਬ ਦੇ ਹਾਲਾਤ ਖਰਾਬ ਹੋ ਗਏ ਸੀ, ਉਹੀ ਦੌਰ ਸੀ, ਅਸੀਂ ਉਦੋਂ ਕਾਲਜਾਂ ਦੇ ਵਿੱਚ ਹੀ ਸੀ।
ਹੂੰ
ਜਦੋਂ ਐਮ ਬੀ ਬੀ ਐਸ ਕਰਦੇ ਸੀ ਉਦੋਂ ਹੀ ਚੁਰਾਸੀ ਹੋਈ, ਉਦੋਂ ਹੀ ਦਿੱਲੀ ਦਾ ਕਤਲੇਆਮ ਹੋਇਆ, ਬੜੇ ਮਾੜੇ ਹਾਲਾਤ ਸੀ ਪੰਜਾਬ ਦੇ।
ਹੂੰ
ਉਦੋਂ ਇਹਨਾਂ ਨੇ ਜਿਹੜੀਆਂ ਸਟੂਡੈਂਟਸ ਦੀਆਂ ਇਲੈਕਸ਼ਨਾਂ ਕਾਲਜਾਂ ਦੀਆਂ ਉਹ ਬੰਦ ਕਰਤੀਆਂ।
ਹੂੰ
ਮੈਂ ਸਮਝਦਾ ਬੜਾ ਵੱਡਾ ਨੁਕਸਾਨ ਕਰ ਲਿਆ ਸੀ, ਕਿਉਂਕਿ ਚੰਡੀਗੜ੍ਹ ਦੇ ਵਿੱਚ ਯੂਨੀਵਰਸਿਟੀ ਦੇ ਵਿੱਚ ਅੱਜ ਵੀ ਇਲੈਕਸ਼ਨਾਂ ਹੁੰਦੀਆਂ ਤੇ ਤੁਹਾਡੇ ਸਾਹਮਣੇ ਜਿਹੜਾ ਟੈਲੈਂਟ ਹੈ ਜਿਹੜਾ ਸਟੂਡੈਂਟਸ ਦਾ, ਆਪਣੀ ਲੀਡਰਸ਼ਿਪ ਕੁਆਲਿਟੀ ਦਾ, ਉਹਦੇ ਵਿੱਚ ਸਾਹਮਣੇ ਆਉਂਦਾ।
ਹੂੰ
ਇਹ ਜਿਹੜੇ ਕਾਲਜ ਦੀਆਂ ਜਿਹੜੀਆਂ ਮੂਵਮੈਂਟਸ ਹੁੰਦੀਆਂ, ਸਟੂਡੈਂਟਸ ਦੀਆਂ ਮੂਵਮੈਂਟਸ ਹੁੰਦੀਆਂ, ਇਲੈਕਸ਼ਨਸ ਹੁੰਦੀਆਂ, ਇਹ ਰਾਜਨੀਤੀ ਦੀ ਇੱਕ ਨਰਸਰੀ ਹੈ ਕਿ ਯੂਨੀਵਰਸਿਟੀਆਂ ਦੇ ਵਿੱਚੋਂ ਬੱਚੇ ਜਿਹੜੇ ਆ ਆਪਣੀ ਮਿਹਨਤ ਦੇ ਨਾਲ ਉਹ ਆਮ ਆਪ ਲੀਡਰ ਬਣਦੇ ਆ, ਪਰਿਵਾਰਾਂ ਚੋਂ ਨਹੀਂ ਆਉਂਦੇ।
ਹੂੰ
ਸੈਲਫ ਮੇਡ ਬੰਦੇ ਆਪਣੇ ਸੰਘਰਸ਼ ਨਾਲ ਉੱਥੇ ਬੋਲਣਾ ਸਿੱਖਦੇ, ਉੱਥੇ ਲੜਨਾ ਸਿੱਖਦੇ, ਉੱਥੇ ਲੀਡ ਕਰਨਾ ਸਿੱਖਦੇ। ਤੇ ਉਹ ਜਦੋਂ ਉਹਨਾਂ ਦਾ ਉਹ ਟੈਲੈਂਟ ਅੱਗੇ ਹੋ ਕੇ ਕਿਸੇ ਨਾ ਕਿਸੇ ਪੋਲੀਟੀਕਲ ਪਾਰਟੀ ਜਦੋਂ ਜੁਆਇਨ ਕਰਦੇ, ਤੇ ਉਹਦੇ ਨਾਲ ਸਾਡਾ ਰਾਜਨੀਤੀ ਦਾ ਟੈਲੈਂਟ ਜਿਹੜਾ ਸੀ, ਅੱਛੀ ਕੁਆਲਿਟੀ ਜਿਹੜੀ ਸੀ, ਉਹ ਮੇਨਟੇਨ ਰਹਿੰਦੀ ਸੀ। ਉਹ ਕਿਸੇ ਪਾਰਟੀ 'ਚ ਜਾਣ, ਉਹਨਾਂ ਦੇ ਵਿੱਚ ਕੋਈ ਆਈਡੀਅਲਿਜ਼ਮ ਹੁੰਦਾ ਸੀ, ਕੋਈ ਓਨੈਸਟੀ ਹੁੰਦੀ ਸੀ, ਕੋਈ ਵਿਜ਼ਨ ਹੁੰਦੀ ਸੀ, ਕੁਛ ਨਾ ਕੁਛ ਕਰਨ ਦੀ ਸਮਰੱਥਾ ਹੁੰਦੀ ਸੀ, ਲੀਡ ਕਰਨ ਦੀ ਯੋਗਤਾ ਹੁੰਦੀ ਸੀ।
ਹੂੰ
ਹੁਣ ਅੱਜ ਕੱਲ੍ਹ ਤਾਂ ਸਾਡੇ ਰਾਜਨੀਤੀ 'ਚ, ਪਾਰਟੀਆਂ 'ਚ ਕਈ ਵਾਰ ਲੀਡਰ ਆ ਜਾਂਦੇ ਆ, ਉਹਨਾਂ ਨੂੰ ਨਾਅਰਾ ਲਾਉਣਾ ਵੀ ਨਹੀਂ ਆਉਂਦਾ ਹੁੰਦਾ।
ਹੂੰ
ਐਟਲੀਸਟ ਸਟੂਡੈਂਟ ਯੂਨੀਅਨ ਦੇ ਵਿੱਚੋਂ ਵੀ ਤੁਸੀਂ ਮਾਹੌਲ ਨੂੰ ਕਾਇਮ ਕਿੱਦਾਂ ਕਰਨਾ, ਐਜੀਟੇਸ਼ਨ ਕਰਨਾ ਕਿੱਦਾਂ, ਧਰਨਾ ਦੇਣਾ ਕਿੱਦਾਂ, ਬੈਰੀਅਰ ਟੱਪਣੇ ਕਿੱਦਾਂ ਆ, ਮਾੜਾ ਮੋਟਾ ਜ਼ੋਰ ਸ਼ੋਰ ਕਿੱਦਾਂ ਤੇ ਹੋਣਾ, ਇਹ ਚੀਜ਼ਾਂ ਨੈਚੁਰਲ ਹੁੰਦੀਆਂ। ਉਹ ਏਜ ਹੁੰਦੀ ਹੈ, ਉਸ ਏਜ 'ਚ ਤੁਸੀਂ ਕੰਧਾਂ 'ਤੇ ਚੜ੍ਹ ਕੇ ਭਾਸ਼ਣ ਵੀ ਦੇਣੇ ਸਿੱਖਦੇ ਹੋ।
ਹਾਂ ਹੂੰ
ਇਹ 'ਚ ਕਰਕੇ ਉਹ ਬੜੀ ਵੱਡੀ ਇੱਕ ਨਰਸਰੀ ਹੈ ਜਿਹੜੀ ਯੂਨੀਵਰਸਿਟੀਆਂ ਦੀਆਂ ਇਲੈਕਸ਼ਨਾਂ, ਕਾਲਜਾਂ ਦੀਆਂ ਇਲੈਕਸ਼ਨਾਂ। ਉਹਦਾ ਕੋਈ ਢੰਗ ਤਰੀਕਾ ਬਿਹਤਰ ਕਰ ਲੈਣਾ ਚਾਹੀਦਾ ਸੀ ਕਿ ਗਰੁੱਪਿਜ਼ਮ ਨਾ ਹੋਵੇ ਉਹਦੇ 'ਚ, ਕੋਈ ਉੱਦਾਂ ਦੇ ਹਾਲਾਤ ਖਰਾਬ ਨਾ ਹੋਣ, ਪਰ ਉਹ ਚੀਜ਼ਾਂ ਬੜੀਆਂ ਜ਼ਰੂਰੀ ਸੀ।
ਹੂੰ
ਪੁਰਾਣੇ ਜਿੰਨੇ ਅੱਛੇ ਲੀਡਰ ਤੁਸੀਂ ਦੇਖੋਗੇ ਵੱਖ-ਵੱਖ ਪਾਰਟੀਆਂ ਦੇ, ਉਹਨਾਂ ਦਾ ਪਿਛੋਕੜ ਹਮੇਸ਼ਾ ਜਿਹੜਾ ਉਹ ਕਿਸੇ ਨਾ ਕਿਸੇ ਸਟੂਡੈਂਟ ਮੂਵਮੈਂਟ ਦੇ ਨਾਲ ਜੁੜਿਆ ਹੁੰਦਾ ਸੀ, ਚਾਹੇ ਉਹ ਲੈਫਟਿਸਟ ਮੂਵਮੈਂਟ ਹੋਵੇ ਜਾਂ ਕਾਲਜ ਦੀ ਕੋਈ ਹੋਰ ਮੂਵਮੈਂਟ ਹੋਵੇ, ਕਿਸੇ ਨੇ ਜਾਂ ਸਿੱਖ ਸਟੂਡੈਂਟ ਫੈਡਰੇਸ਼ਨ ਨੇ ਕਿੰਨੇ ਜਿਹੜੇ ਸੀਗੇ, ਆਲ ਇੰਡੀਆ ਸਿੱਖ ਸਟੂਡੈਂਟ ਫੈਡਰੇਸ਼ਨ ਨੇ ਕਿੰਨੇ ਲੀਡਰ ਪੈਦਾ ਕੀਤੇ।
ਹੂੰ ਜੀ। ਹੂੰ ਹੂੰ
ਇਸ ਕਰਕੇ ਜਿੰਨੇ ਪੁਰਾਣੇ ਲੀਡਰ ਆ, ਉਹਨਾਂ ਦਾ ਤੁਸੀਂ ਟਰੇਸ ਕਰੋਗੇ ਤਾਂ ਕਿਸੇ ਨਾ ਕਿਸੇ ਮੂਵਮੈਂਟ ਦੇ ਨਾਲ ਸੰਬੰਧ ਜਿਹੜਾ ਉਹ ਰਿਹਾ।
ਜਦੋਂ ਤੁਸੀਂ ਕਾਲਜ ਦੇ ਵਿੱਚ ਰਾਜਨੀਤੀ ਜਾਂ ਪ੍ਰਧਾਨਗੀ ਕਰਦੇ ਸੀਗੇ ਤਾਂ ਉਦੋਂ ਵੀ ਮੈਨੂੰ ਲੱਗਦਾ ਵੀ ਤੁਸੀਂ ਠੰਡੇ ਜਿਹੇ ਸੁਭਾਅ ਦੇ ਨਾਲ ਸਮਝਾ ਦਿੰਦੇ ਹੋਣੇ ਵੀ ਨਹੀਂ ਕਾਕਾ ਜੀ, ਇੱਦਾਂ ਨਹੀਂ ਗੱਲ ਕਰਨੀ, ਇੱਦਾਂ ਕਰਨੀ, ਕਿ ਜਾਂ ਉਦੋਂ ਕੰਮ ਤੱਤਾ ਹੀ ਚੱਲਦਾ ਸੀ?
ਨਹੀਂ, ਸਟੂਡੈਂਟਸ ਦੇ ਵਿੱਚ ਥੋੜ੍ਹਾ ਜਿਹਾ ਉਦੋਂ ਗਰਮਜੋਸ਼ੀ ਤਾਂ ਹੁੰਦੀ ਹੈ, ਕਿਉਂਕਿ ਬਹੁਤੀ ਠੰਡੀ ਗੱਲ ਤਾਂ ਸਟੂਡੈਂਟ ਸੁਣਨ।
ਹਾਂ, ਸੁਣ
ਪਰ ਸਾਡੇ ਇਹ ਕਿ ਸਾਰੇ, ਕਿਉਂਕਿ ਮੈਡੀਕਲ ਸਟੂਡੈਂਟਸ ਥੋੜ੍ਹੇ ਜਿਹੇ ਅੱਛੀ ਬੈਕਗਰਾਉਂਡ 'ਤੇ ਹੁੰਦੇ ਆ, ਅਕੈਡਮਿਕ ਕੈਰੀਅਰ ਸਾਰਿਆਂ ਦੇ ਚੰਗੇ ਹੁੰਦੇ ਆ, ਇਸ ਕਰਕੇ ਇੱਕ ਇੰਟੈਲੀਜੈਂਟ ਕਲਾਸ ਨੂੰ ਲੀਡ ਕਰਨਾ ਜਿਹੜਾ ਥੋੜ੍ਹਾ ਜਿਹਾ ਟਫ ਵੀ ਹੁੰਦਾ, ਪਰ ਉਹ ਨੈਚੁਰਲੀ ਏਜ ਦੇ ਨਾਲ ਫਰਕ ਪੈਂਦਾ ਉਦੋਂ ਥੋੜ੍ਹੀ ਜਿਹੀ।
ਹਾਂ ਹੂੰ ਹੂੰ ਹਾਂ ਹਾਂ। ਜਦੋਂ ਪੜ੍ਹਦੇ ਸੀਗੇ ਨਾਲ, ਜਦੋਂ ਰਾਜਨੀਤੀ ਦੇ ਵਿੱਚ ਆ ਗਏ ਤੁਸੀਂ, ਤਾਂ ਪਿੱਛੋਂ ਪ੍ਰੈਸ਼ਰ ਨਹੀਂ ਸੀਗਾ ਘਰਦਿਆਂ ਦਾ, ਮਾਂ ਪਿਓ ਦਾ, ਵੀ ਤੈਨੂੰ ਕਿਹੜੇ ਪਾਸੇ ਨੂੰ ਭੇਜਿਆ ਤੇ ਕਿੱਧਰ ਨੂੰ ਤੁਰ ਪਏ?
ਨਹੀਂ, ਆਖਿਰ ਉਦੋਂ ਤਾਂ ਪੇਰੈਂਟਸ ਨੂੰ ਪਤਾ ਹੀ ਨਹੀਂ ਹੁੰਦਾ ਸੀ ਅਸੀਂ ਕੀ ਕਰਦੇ।
ਅੱਛਾ।
ਸੱਚਾਈ ਇਹ ਆ ਕਿ ਨਾ ਉਦੋਂ ਟੈਲੀਫੋਨ ਹੁੰਦੇ ਸੀ, ਨਾ ਉਦੋਂ ਕੋਈ ਹੋਰ ਇਸ ਤਰ੍ਹਾਂ ਦੇ ਸਾਧਨ ਹੁੰਦੇ ਸੀ।
ਹਾਂ
ਉਦੋਂ ਤਾਂ ਘਰੋਂ ਤੁਸੀਂ ਇੱਕ ਵਾਰੀ ਛੁੱਟੀਆਂ 'ਚ ਆਉਂਦੇ ਸੀਗੇ ਥੋੜ੍ਹੇ ਦਿਨਾਂ ਵਾਸਤੇ, ਉਦੋਂ ਬਾਅਦ ਚਲੇ ਜਾਂਦੇ ਸੀ ਤਾਂ ਚਿੱਠੀ ਪੱਤਰ ਹੀ ਹੁੰਦਾ ਸੀ ਵੀ ਹਫ਼ਤੇ ਦਸ ਦਿਨ ਹੀ ਕਿਤੇ ਲੈਟਰ ਹੁੰਦੀ।
ਹਾਂ
ਜ਼ਿਆਦਾਤਰ ਪੇਰੈਂਟਸ ਤੁਹਾਡੇ 'ਤੇ ਇਤਬਾਰ ਕਰਦੇ ਸੀਗੇ ਅਤੇ ਤੁਸੀਂ ਆਪ ਵੀ ਜ਼ਿੰਮੇਵਾਰੀ ਨਾਲ ਵਿਚਰਦੇ ਸੀ।
ਹੂੰ
ਕੋਈ ਸਾਧਨ ਵੀ ਤੁਹਾਡੇ ਸੀਮਿਤ ਹੁੰਦੇ ਸੀ, ਕੋਈ ਇੱਦਾਂ ਦਾ।
ਹੂੰ
ਉਦੋਂ ਤਾਂ ਅਸੀਂ ਸਾਰੇ ਸਾਈਕਲਾਂ 'ਤੇ ਹੀ ਹੁੰਦੇ ਸੀ।
ਜੀ।
ਸਾਡੇ ਵੇਲੇ ਤਾਂ ਨਾ ਕੋਈ ਮੋਟਰਸਾਈਕਲ ਹੁੰਦਾ ਸੀ, ਨਾ ਕੋਈ ਕਾਰਾਂ ਹੁੰਦੀਆਂ ਸੀ, ਨਾ ਕੋਈ ਦੂਜਾ ਹੁੰਦਾ ਸੀ।
ਐਂ ਤਾਂ ਨਹੀਂ ਪ੍ਰਧਾਨ ਕੋਲ ਵੱਡੀ ਗੱਡੀ ਹੋਣੀ ਚਾਹੀਦੀ ਹੈ ਜਿਵੇਂ ਅੱਜ ਕੱਲ੍ਹ ਚੱਲਦਾ ਹੈ।
ਚਾਹੇ ਨਹੀਂ, ਕਿਸੇ ਕੋਲ ਵੀ ਨਹੀਂ ਸੀ।
ਹਾਂ।
ਦੇਖੋ, ਅਸੀਂ ਸਾਰਾ ਬੈਚ ਡਾਕਟਰਾਂ ਦਾ, ਸਾਡੇ ਕੋਲੇ ਹਾਊਸ ਜੌਬ ਤੱਕ ਪਹੁੰਚਦੇ ਹਾਂ ਕਿਸੇ ਕੋਲੇ ਵੀ ਸਕੂਟਰ ਨਹੀਂ ਸੀਗਾ।
ਅੱਛਾ।
ਸਾਰੇ, ਚਾਹੇ ਲੜਕੀਆਂ ਵੀ ਅੱਛੀ ਬੈਕਗਰਾਉਂਡ ਦੀਆਂ ਸੀਗੀਆਂ, ਬॉयਜ਼ ਵੀ ਕਈਆਂ ਦੀ ਅੱਛੀ ਬੈਕਗ੍ਰਾਉਂਡ ਸੀ, ਪਰ ਉਦੋਂ ਕੋਈ ਸ਼ੋਅ ਆਫ ਕਰਨ ਦਾ ਵੀ ਤੇ ਕੋਈ ਇਦਾਂ ਦਾ ਹੁੰਦਾ ਨਹੀਂ ਸੀ, ਰਿਵਾਜ ਨਹੀਂ ਹੁੰਦਾ ਸੀ। ਇਸ ਕਰਕੇ ਸਾਰੇ ਸਾਦਗੀ ਨਾਲ ਹੀ ਹੋਸਟਲ ਦੇ ਵਿੱਚ ਰਹਿੰਦੇ ਸੀ।
ਤੇ ਤੁਸੀਂ ਤੁਸੀਂ ਪੰਜ ਸਾਲ ਪ੍ਰਧਾਨਗੀ ਫਿਰ ਸਾਈਕਲ ਤੇ ਕੀਤੀ ਕਿ ਸਕੂਟਰ ਤੇ ਕੀਤੀ?
ਨਹੀਂ, ਸਾਈਕਲਾਂ ਤੇ।
ਸਾਈਕਲ ਤੇ ਕੀਤੀ।
ਸਾਈਕਲਾਂ ਤੇ ਕੀਤੀ, ਬੜੀ ਅਸੀਂ ਮਿਹਨਤ ਕੀਤੀ। ਸਾਡਾ ਨਵਾਂ ਕਾਲਜ ਸੀ, ਅਸੀਂ ਯੂਥ ਫੈਸਟੀਵਲ ਦੀਆਂ ਤਿਆਰੀਆਂ ਕਰਦੇ ਹੁੰਦੇ ਸੀ ਤੇ ਇੱਕ ਬੰਦੇ ਦੀ ਸਾਡੀ ਡਿਊਟੀ ਲੱਗਦੀ ਹੁੰਦੀ ਸੀ, ਸ਼ਹਿਰ ਤੋਂ ਬਾਹਰ ਕਾਲਜ ਸੀ, ਤੇ ਅਸੀਂ ਢੋਲੀ ਨੂੰ ਵੀ ਸਾਈਕਲ ਤੇ ਬਿਠਾ ਕੇ ਲੈ ਕੇ ਆਉਂਦੇ ਸੀ।
ਅੱਛਾ, ਉਹ ਵੀ ਫਿਰ ਪ੍ਰਧਾਨ ਦੀ ਜ਼ਿੰਮੇਵਾਰੀ ਸੀ।
ਬੜਾ ਬੜੇ ਡੇਲੀ ਇੱਕ ਬੰਦੇ ਨੂੰ ਕਦੀ ਪ੍ਰਧਾਨ ਨੇ ਜਾਣਾ, ਕਦੀ ਦੂਜੇ ਨੇ ਜਾਣਾ, ਤੇ ਉਹ ਡੇਲੀ ਇੱਕ ਬੰਦਾ ਜਾ ਕੇ ਤੇ ਢੋਲੀ ਨੂੰ ਲੈ ਕੇ ਆਉਂਦਾ ਹੁੰਦਾ ਸੀ, ਕਿਉਂਕਿ ਉਹਦੇ ਕੋਲ ਸਾਈਕਲ ਵੀ ਨਹੀਂ ਹੁੰਦਾ ਸੀ ਤੇ ਅਸੀਂ ਯੂਥ ਫੈਸਟੀਵਲ ਦੀ ਤਿਆਰੀ ਕਰਨੀ ਹੁੰਦੀ ਸੀ।
ਅੱਛਾ। ਹਾਂ ਹਾਂ ਹੂੰ
ਤੇ ਇਸ ਕਰਕੇ ਉਹ ਬੜਾ ਵਧੀਆ ਸਮਾਂ ਹੁੰਦਾ ਸੀ। ਸਾਰੇ ਹੀ ਸਾਈਕਲਾਂ ਤੇ ਤੁਰੇ ਹੁੰਦੇ ਸੀ ਸਾਰਾ ਦਿਨ, ਕੋਈ ਲੱਗਦਾ ਵੀ ਨਹੀਂ ਹੁੰਦਾ ਸੀ ਕਦੀ ਥਕਾਵਟ ਕਿਸੇ ਨੂੰ, ਜਾਂ ਇਹ ਏਜ ਵੀ ਹੁੰਦੀ ਹੈ।
ਹੂੰ ਉਦੋਂ ਮੈਨੂੰ ਲੱਗਦਾ ਕਿ ਸਾਈਕਲ ਹੀ ਸਭ ਤੋਂ ਵੱਡੀ ਚੀਜ਼, ਨਹੀਂ ਤੇ ਅੱਜ ਕੱਲ੍ਹ ਤਾਂ ਲੰਡੀਆਂ ਜੀਪਾਂ ਤੇ ਪ੍ਰਧਾਨਗੀਆਂ ਹੁੰਦੀਆਂ ਨੇ ਤੇ ਰੈਲੀਆਂ, ਜਿਵੇਂ ਤੁਸੀਂ ਵੀ ਅੱਜ ਕੱਲ੍ਹ ਦੇਖਦੇ ਹੋ ਮਾਹੌਲ ਉਦੋਂ।
ਸਭ ਤੋਂ ਵੱਡੀ ਚੀਜ਼। ਨਹੀਂ, ਅੱਜ ਕੱਲ੍ਹ ਦਾ ਤਾਂ ਖੈਰ ਬਹੁਤ ਫਰਕ ਪੈ ਗਿਆ, ਬੱਚਿਆਂ ਕੋਲੇ ਬੜੀਆਂ ਫੈਸਿਲਿਟੀਜ਼ ਹੋ ਗਈਆਂ।
ਹਾਂ
ਸਾਡੇ ਵੇਲੇ ਤਾਂ ਮੈਂ ਕਹਿੰਦਾ ਟੈਲੀਫੋਨ ਦੀ ਕੋਈ ਫੈਸਿਲਿਟੀ ਹੁੰਦੀ ਨਹੀਂ ਸੀ।
ਹੂੰ ਤੁਸੀਂ ਇੱਕ ਸੀਟ ਦੇ ਉੱਪਰ ਆਪਣਾ ਉਮੀਦਵਾਰ ਨਹੀਂ ਦਿੱਤਾ ਖਡੂਰ ਸਾਹਿਬ। ਖਡੂਰ ਸਾਹਿਬ ਦੇ ਵਿੱਚ ਕੀ ਐਨਾਲਿਸਿਸ ਕਰ ਰਹੇ ਹੋ? ਜਿਵੇਂ ਅੰਮ੍ਰਿਤਪਾਲ ਹੋਣਾ ਦਾ ਇੱਕ ਚਰਚਾ ਚੱਲ ਪਈ ਹੈ ਕਿ ਉਹ ਚੋਣ ਲੜਨਗੇ, ਤਾਂ ਕੀ ਸ਼੍ਰੋਮਣੀ ਅਕਾਲੀ ਦਲ ਉਹਨਾਂ ਦੇ ਖਿਲਾਫ ਚੋਣ ਲੜੇਗਾ ਕਿ ਜਾਂ ਆਪਣਾ ਕੈਂਡੀਡੇਟ ਵਿਡਰਾਅ ਕਰੇਗਾ?
ਨਹੀਂ, ਦੇਖੋ, ਹਾਲੇ ਤੱਕ ਤਾਂ ਕੋਈ ਇੱਦਾਂ ਦੀ ਪ੍ਰਪੋਜ਼ਲ ਸਾਡੇ ਸਾਹਮਣੇ ਤਾਂ ਹੈ ਨਹੀਂ, ਅਖਬਾਰੀ ਖਬਰਾਂ ਨੇ।
ਜੀ।
ਸਾਡਾ ਜਿਹੜਾ ਖਡੂਰ ਸਾਹਿਬ ਹੈ, ਸ਼ੁਰੂ ਤੋਂ ਹੀ ਇੱਕ ਪੰਥ ਦਾ ਇੱਕ ਕਿਲ੍ਹਾ ਮੰਨਿਆ ਜਾਂਦਾ ਕਿ ਜਿਹੜੇ ਅਸੀਂ ਬਹੁਤ ਵਾਰੀ ਜਿਹੜੀ ਖਡੂਰ ਸਾਹਿਬ ਦੀ ਸੀਟ ਹੈ, ਇੱਕ ਅੱਧੀ ਵਾਰੀ ਛੱਡ ਕੇ, ਉਹ ਸਾਡੇ ਉੱਥੇ ਪਾਰਲੀਮੈਂਟ ਦੇ ਕੈਂਡੀਡੇਟ ਬੜੀ ਸ਼ਾਨ ਦੇ ਨਾਲ ਜਿੱਤਦੇ ਆ, ਕਿਉਂਕਿ ਹਲਕਿਆਂ ਦੀ ਨੇਚਰ ਇੱਦਾਂ, ਕੇਡਰ ਉੱਥੇ ਬੜਾ ਸਟਰੋਂਗ ਹੈ।
ਪੰਥਕ ਹਲਕਾ ਜੀ। ਜੀ। ਹੂੰ
ਅਤੇ ਹੁਣ ਵੀ ਕਈ ਵਾਰੀ ਹੁੰਦਾ ਕਿ ਜਿੱਥੇ ਜ਼ਿਆਦਾ ਤਗੜੇ ਇਲਾਕੇ ਹੁੰਦੇ ਆ, ਉੱਥੇ ਚਾਹਵਾਨ ਵੀ ਕਈ ਵਾਰੀ ਜ਼ਿਆਦਾ ਹੁੰਦੇ ਆ। ਕਈ ਵਾਰੀ ਪਾਰਟੀ ਵੀ ਸੋਚਦੀ ਹੁੰਦੀ ਹੈ ਕਿ ਇਹ ਸੀਟ ਸਾਡੀ ਸ਼ੋਰ ਸ਼ਾਟ ਅਸੀਂ ਜਿੱਤਣੀ ਹੈ, ਇੱਥੇ ਜਿੰਨੀ ਬਰੀਕੀ ਦੇ ਨਾਲ ਕੈਂਡੀਡੇਟ ਜਿਹੜਾ ਉਹ ਫੈਸਲਾ ਕੀਤਾ ਜਾਵੇ।
ਜੀ।
ਇਸ ਕਰਕੇ ਕੋਈ ਸਮਾਂ ਲੱਗਦਾ। ਹਾਲੇ ਤਾਂ ਬਹੁਤ ਪਾਰਟੀਆਂ ਨੇ ਬੜੇ ਥਾਵਾਂ 'ਤੇ ਉਮੀਦਵਾਰ ਨਹੀਂ ਦਿੱਤੇ, ਕਿਉਂਕਿ ਸਾਡਾ ਨੋਟੀਫਿਕੇਸ਼ਨ ਤਾਂ ਪ੍ਰੈਕਟੀਕਲੀ ਹਾਲੇ ਸੱਤ ਮਈ ਤੋਂ ਹੋਣਾ, ਇਸ ਕਰਕੇ ਹੋ ਜਾਏਗਾ, ਉਹ ਵੀ ਹੋ ਜਾਏਗਾ।
ਹੂੰ ਜੀ। ਮੈਂ ਗੁਰਦਾਸਪੁਰ 'ਤੇ ਆਉਣਾ ਵੀ ਗੁਰਦਾਸਪੁਰ ਦੇ ਤਿੰਨ ਤੋਂ ਚਾਰ ਹਲਕੇ ਕਹੇ ਜਾਂਦੇ ਆ ਵੀ ਹਿੰਦੂ ਬੈਲਟ ਜਿਵੇਂ ਕਹੀ ਜਾਂਦੀ ਹੈ, ਇੱਥੋਂ ਜ਼ਿਆਦਾਤਰ ਉਮੀਦਵਾਰ ਬੀਜੇਪੀ ਦੇ ਜਿੱਤਦਾ ਰਿਹਾ, ਤੁਸੀਂ ਉਹਨਾਂ ਦੀ ਮਦਦ ਕਰਦੇ ਰਹੇ ਹੋ। ਇਸ ਵਾਰ ਇਕੱਲੇ ਤੁਸੀਂ ਚੋਣ ਲੜ ਰਹੇ ਹੋ ਕਈ ਦਹਾਕਿਆਂ ਦੇ ਬਾਅਦ, ਕੀ ਤੁਹਾਨੂੰ ਲੱਗ ਰਿਹਾ ਕਿ ਬੀਜੇਪੀ ਤੋਂ ਬਿਨਾਂ ਸ਼੍ਰੋਮਣੀ ਅਕਾਲੀ ਦਲ ਇਸ ਗੁਰਦਾਸਪੁਰ ਦੇ ਕਿਲ੍ਹੇ ਨੂੰ ਫਤਿਹ ਕਰ ਦੂਗਾ?
ਇੱਕ ਤਾਂ ਦੇਖੋ, ਪੰਜਾਬ ਜਿਹੜੀ ਹੈ ਗੁਰੂਆਂ ਪੀਰਾਂ ਦੀ ਧਰਤੀ ਹੈ।
ਜੀ।
ਇੱਥੇ ਤੁਸੀਂ ਕਿਸੇ ਵੀ ਬੈਲਟ ਨੂੰ ਇਸ ਤਰ੍ਹਾਂ ਨਹੀਂ ਲੇਬਲ ਕਰ ਸਕਦੇ ਕਿ ਸਿੱਖ ਬੈਲਟ ਹੈ, ਹਿੰਦੂ ਬੈਲਟ ਹੈ ਜਾਂ ਕਿਸੇ ਹੋਰ ਭਾਈਚਾਰੇ ਦੀ ਬੈਲਟ ਹੈ। ਇਹ ਗੁਰੂ ਤੇਗ ਬਹਾਦਰ ਸਾਹਿਬ ਦੀ ਧਰਤੀ ਹੈ, ਇਹਦਾ ਬੜਾ ਵੱਡਾ ਇਤਿਹਾਸ ਹੈ, ਬੜੀਆਂ ਵੱਡੀਆਂ ਕੁਰਬਾਨੀਆਂ, ਕਿਉਂਕਿ ਅਨੰਦਪੁਰ ਸਾਹਿਬ ਵਾਲੇ ਪਾਸੇ ਵੀ ਹਿੰਦੂ ਆਬਾਦੀ ਬਹੁਤ ਹੈ, ਲੇਕਿਨ ਮੈਂ ਉੱਥੇ ਪੰਦਰਾਂ ਸਾਲ ਰਿਹਾ, ਮੈਨੂੰ ਕਦੀ ਵੀ ਉਸ ਧਰਤੀ 'ਤੇ ਗੁਰੂ ਤੇਗ ਬਹਾਦਰ ਸਾਹਿਬ ਦਾ ਇੰਨਾ ਅਸਰ ਹੈਗਾ ਕਿ ਉੱਥੇ ਕਦੀ ਵੀ ਹਿੰਦੂਆਂ ਦੇ ਵਿੱਚ, ਸਿੱਖਾਂ ਦੇ ਵਿੱਚ ਕਿਸੇ ਤਰ੍ਹਾਂ ਦਾ ਮਤਭੇਦ ਮੈਨੂੰ ਨਹੀਂ ਲੱਗਿਆ।
ਜੀ। ਹੂੰ
ਲੋਕੀ ਸਿੱਖ ਵੀ ਜਿਹੜੇ ਆ ਹਿੰਦੂਆਂ ਦੇ ਧਾਰਮਿਕ ਸਮਾਗਮਾਂ 'ਚ ਸਾਰਾ ਦਿਨ ਸ਼ਾਮਲ ਹੁੰਦੇ ਆ, ਹਿੰਦੂ ਵੀ ਸਾਰੇ ਤਖਤ ਕੇਸਗੜ੍ਹ ਸਾਹਿਬ ਦੇ ਉੱਤੇ ਉੱਥੇ ਰੋਜ਼ ਨਤਮਸਤਕ ਹੁੰਦੇ ਆ।
ਇਸੇ ਤਰ੍ਹਾਂ ਹੀ ਭਾਵੇਂ ਪਠਾਨਕੋਟ ਦਾ ਇਲਾਕਾ, ਭਾਵੇਂ ਸੁਜਾਨਪੁਰ ਦਾ, ਭਾਵੇਂ ਇੱਥੇ ਵੀ ਉਹ ਭਾਈਚਾਰਕ ਸਾਂਝ ਪੰਜਾਬ ਦੀ ਏਡੀ ਸਾਡੇ ਲੋਕਾਂ ਦੀ ਡੂੰਘੀ ਹੈ ਕਿ ਰਾਜਨੀਤੀ ਕਿਸੇ ਵੀ ਤਰੀਕੇ ਉਹ ਸਾਂਝ ਨੂੰ ਡਿਵਾਈਡ ਨਹੀਂ ਕਰਦੀ।
ਹੂੰ
ਤੁਸੀਂ ਪੁਰਾਣਾ ਜਿਹੜਾ ਪੰਜਾਬ ਦਾ ਸਭ ਤੋਂ ਵੱਡਾ ਦੁਖਾਂਤ ਸੀ, ਉਦੋਂ ਵੀ ਦੇਖ ਲਓ, ਉਸ ਵੇਲੇ ਵੀ ਲੋਕਾਂ ਦਾ ਭਾਈਚਾਰਾ ਆਪਸ 'ਚ ਨਹੀਂ ਵੰਡਿਆ ਗਿਆ। ਇਹ ਸਾਡੀ ਸਟਰੈਂਥ ਹੈ, ਕਿਉਂਕਿ ਮਾਨਸ ਕੀ ਜਾਤ ਸਭ ਏਕ ਪਹਿਚਾਨਬੋ ਦਾ ਸਾਨੂੰ ਸੰਦੇਸ਼ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਦਿੱਤਾ। ਸਭੇ ਸਾਂਝੀਵਾਲ ਸਦਾਇਨ ਦੀ ਗੱਲ ਸਾਨੂੰ ਗੁਰਬਾਣੀ ਆਪ ਚੌਵੀ ਘੰਟੇ ਸਿਖਾਉਂਦੀ ਹੈ। ਇਸ ਕਰਕੇ ਇਹਨਾਂ ਧਰਤੀਆਂ ਦੇ ਉੱਤੇ ਮੈਂ ਦੇਖਿਆ ਲੋਕੀ ਜਿਹੜੀ ਹੈ ਬੰਦੇ ਦੇ ਨਾਲ ਜੁੜਦੇ ਆ, ਬੰਦੇ ਦਾ ਕੰਮ ਦੇਖ ਕੇ ਜੁੜਦੇ ਆ, ਪਾਰਟੀਆਂ ਨਾਲ ਜੁੜਦੇ ਆ, ਪਾਰਟੀਆਂ ਦੇ ਸਿਧਾਂਤ ਦੇਖ ਕੇ ਜੁੜਦੇ ਆ, ਪਰ ਇਸ ਤਰ੍ਹਾਂ ਦੀ ਡਿਵੀਜ਼ਨ ਕੋਈ ਨਹੀਂ ਹੈਗੀ।
ਹੂੰ
ਵੀ ਕੋਈ ਤੁਸੀਂ ਸੋਚੋਗੇ ਕਿ ਸਾਰੇ ਸਿੱਖ ਕਿਸੇ ਸਿੱਖ ਕੈਂਡੀਡੇਟ ਨੂੰ ਪੈ ਜਾਣੇ, ਜਾਂ ਸਾਰੇ ਜਿਹੜੇ ਹਿੰਦੂ ਹੈ ਕਿਸੇ ਹਿੰਦੂ ਕੈਂਡੀਡੇਟ ਨੂੰ ਪੈ ਜਾਣੇ, ਜਾਂ ਕੋਈ ਪਾਰਟੀ ਇਹ ਕਲੇਮ ਕਰੇ ਕਿ ਮੇਰੇ ਕੋਲੇ ਸਾਰਾ ਇੱਕ ਧਰਮ ਦਾ ਕੇਡਰ ਹੈ, ਇੱਦਾਂ ਕਦੀ ਵੀ ਨਹੀਂ ਹੁੰਦਾ। ਇਹ ਬੀਜੇਪੀ ਇਸ ਗੱਲੋਂ ਮੈਂ ਕਹਿ ਦਾਂਗਾ ਕਾਮਯਾਬ ਵੀ ਕਹਿ ਸਕਦੇ ਤੁਸੀਂ ਤੇ ਤੇਜ਼ ਵੀ ਕਹਿ ਸਕਦੇ ਹੋ ਕਿ ਉਹਨਾਂ ਨੇ ਸਾਰੇ ਦੇਸ਼ ਦੇ ਵਿੱਚ ਦੋ ਤਰ੍ਹਾਂ ਦੇ ਨੈਰੇਟਿਵ ਸੈੱਟ ਕਰ ਦਿੱਤੇ। ਇੱਕ ਤਾਂ ਜੀ ਅਬ ਕੀ ਬਾਰ ਚਾਰ ਸੌ ਪਾਰ,
ਹੂੰ
ਜਿੱਤਣੀ ਦੋ ਸੌ ਵੀ ਨਹੀਂ ਲੱਗਦੀ ਪਈ, ਪਰ ਮਾਹੌਲ ਜਿਹਾ ਦੇਸ਼ ਦੇ ਵਿੱਚ, ਇੱਕ ਤਾਂ ਉਹਨਾਂ ਕੋਲੇ ਸਾਧਨ ਬੜੇ ਆ, ਪ੍ਰਚਾਰ ਬਹੁਤ ਆ, ਤੇ ਇਦਾਂ ਦਾ ਮਾਹੌਲ ਕ੍ਰੀਏਟ ਕਰ ਦਿੱਤਾ ਵੀ ਚਾਰ ਸੌ ਜਿੱਤੇ ਹੀ ਪਏ।
ਹੂੰ
ਹੁਣ ਅਗਲਾ ਘਟਾਉਂਦਾ ਘਟਾਉਂਦਾ ਕਹਿੰਦਾ ਵੀ ਸਰਕਾਰ ਤਾਂ ਬਣ ਜਾਣੀ, ਵੀ ਜੇ ਤਿੰਨ ਸੌ ਆ ਗਈ ਤਾਂ ਵੀ ਬਣ ਜਾਣੀ, ਪੌਣੇ ਤਿੰਨ ਸੌ ਆ ਗਈ ਤਾਂ ਵੀ ਬਣ ਜਾਣੀ।
ਹੂੰ
ਉਹ ਆਪਣੀ ਸਰਕਾਰ ਉਹਨਾਂ ਨੇ ਇਸ ਨੈਰੇਟਿਵ ਸੈੱਟ ਕਰਨ ਦੇ ਵਿੱਚ ਹੀ ਆਪਣਾ ਲੋਕਾਂ ਤੇ ਇੱਕ ਪ੍ਰਭਾਵ ਜਿਹਾ ਪਾਤਾ ਵੀ ਸਰਕਾਰ ਤਾਂ ਮੋਦੀ ਸਾਹਿਬ ਦੀ ਤੀਜੀ ਵਾਰੀ ਬਣੀ ਬਣੀ ਹੈ। ਦੂਜਾ ਉਹਨਾਂ ਨੇ ਇਹ ਪ੍ਰਭਾਵ ਪਾਤਾ ਵੀ ਜਿੰਨਾ ਹਿੰਦੂ ਹੈ ਉਹ ਸਾਰਾ ਬੀਜੇਪੀ ਦੇ ਪਿੱਛੇ ਹੈ।
ਹੂੰ
ਤੇ ਜਦੋਂ ਮੈਂ ਸੁਜਾਨਪੁਰ ਜਾਂਦਾ, ਪਠਾਨਕੋਟ ਜਾਂਦਾ, ਮੈਨੂੰ ਤਾਂ ਭੋਆ ਜਾਂਦਾ, ਮੈਨੂੰ ਤਾਂ ਕਿਤੇ ਕੱਖ ਵੀ ਫਰਕ ਨਹੀਂ ਪੈਂਦਾ।
ਅੱਛਾ, ਜਦੋਂ ਤੁਸੀਂ ਇਹਨਾਂ ਸ਼ਹਿਰਾਂ ਜਿਵੇਂ ਬਟਾਲਾ ਸ਼ਹਿਰ ਹੋ ਗਿਆ, ਸੁਜਾਨਪੁਰ ਹੋ ਗਿਆ, ਭੋਗਪੁਰ, ਪਠਾਨਕੋਟ ਵਾਲੇ ਪਾਸੇ ਤੁਸੀਂ ਜਾਂਦੇ ਆ, ਤੇ ਉੱਥੇ ਕਿਵੇਂ ਦਾ ਰਿਸਪੌਂਸ ਹੈ ਤੁਹਾਨੂੰ? ਵਾਕਈ ਲੱਗਦਾ ਵੀ ਜੋ ਬੀਜੇਪੀ ਨੇ ਪਿਛਲੇ ਦਿਨੀ ਰਾਜਨੀਤੀ ਖੇਡੀ, ਚਾਹੇ ਉਹ ਧਰਮ ਨੂੰ ਲੈ ਕੇ ਹੋਵੇ, ਚਾਹੇ ਜਿਸ ਤਰੀਕੇ ਦਾ ਮਾਹੌਲ ਤੁਸੀਂ ਆਪ ਹੀ ਦੱਸ ਰਹੇ ਹੋ, ਉਹੋ ਜਿਹਾ ਲੱਗਦਾ ਪਿਆ ਤੁਹਾਨੂੰ ਪੰਜਾਬ ਦੇ ਵਿੱਚ ਮਾਹੌਲ ਹੈ?
ਨਹੀਂ, ਹੁਣ ਮੈਂ ਬਟਾਲੇ ਗਿਆ ਤੇ ਸਾਡੇ ਹਲਕਾ ਇੰਚਾਰਜ ਨਰੇਸ਼ ਮਹਾਜਨ ਹੈ ਤੇ ਸਾਰਾ ਹਿੰਦੂ ਵ- ਵਰਗ ਜਿਹੜਾ ਹੈ, ਸਿੱਖ ਵਰਗ ਹੈ, ਦੂਜੇ ਭਾਈਚਾਰੇ ਆ, ਸਾਰੇ ਉੱਥੇ ਇਕੱਠੇ ਕੱਲ੍ਹ ਸਾਰਾ ਦਿਨ ਹੀ ਸਵੇਰ ਤੋਂ ਸ਼ਾਮ ਤੱਕ ਮੇਰੇ ਨਾਲ ਸੀ।
ਜੀ। ਹੂੰ
ਅਸੀਂ ਬਾਜ਼ਾਰਾਂ ਵਿੱਚ ਵੀ ਗਏ ਹਾਂ, ਅਸੀਂ ਉੱਥੇ ਵੱਡੀਆਂ ਮੀਟਿੰਗਾਂ ਵੀ ਕੀਤੀਆਂ, ਅਸੀਂ ਘਰਾਂ ਦੇ ਵਿੱਚ ਵੀ ਗਏ।
ਹੂੰ
ਤੇ ਹੁਣ ਨਰੇਸ਼ ਮਹਾਜਨ ਵੀ ਹਿੰਦੂ ਹੈ ਤੇ ਉਹ ਤਾਂ ਅਕਾਲੀ ਦਲ ਦਾ ਹਲਕਾ ਇੰਚਾਰਜ ਹੈ।
ਹੂੰ
ਮੈਂ ਸੁਜਾਨਪੁਰ ਗਿਆ ਤੇ ਰਾਜਕੁਮਾਰ ਗੁਪਤਾ ਸਾਡਾ ਹਲਕਾ ਇੰਚਾਰਜ ਹੈ।
ਹੂੰ
ਉਹ ਇਕੱਲੇ ਇਕੱਲੇ ਸਿੱਖ ਦੇ ਵੀ, ਇਕੱਲੇ ਇਕੱਲੇ ਹਿੰਦੂ ਦੇ ਵੀ, ਸਾਰਿਆਂ ਨੂੰ ਬਾਈ ਨੇਮ ਹੀ ਜਾਣਦੇ।
ਹੂੰ
ਠੀਕ ਹੈ ਨਾ? ਉੱਥੇ ਵੀ ਅਸੀਂ ਸਿੱਖਾਂ ਦੇ ਘਰਾਂ 'ਚ ਵੀ ਗਏ ਹਾਂ, ਹਿੰਦੂਆਂ 'ਚ ਵੀ ਗਏ ਹਾਂ, ਮੰਦਰਾਂ 'ਚ ਵੀ ਗਏ ਹਾਂ, ਗੁਰਦੁਆਰੇ 'ਚ ਵੀ ਗਏ ਹਾਂ, ਸ਼ੋਭਾ ਯਾਤਰਾ 'ਚ ਵੀ ਸ਼ਾਮਲ ਹੋਏ ਹਾਂ।
ਹੂੰ
ਰਾਮਨਵਮੀ ਵਾਲੇ ਦਿਨ ਵੀ ਮੈਂ ਬਟਾਲੇ ਸਾਰਾ ਦਿਨ ਅ, ਵੀ ਰਾਮਨਵਮੀ 'ਚ ਸ਼ਾਮਲ ਸੀ। ਮੈਨੂੰ ਤਾਂ ਕਿਸੇ ਨੇ ਨਹੀਂ ਕਿਹਾ ਵੀ ਤੁਸੀਂ ਕਿਉਂ ਆਏ। ਇੰਨਾ ਵਾਰਮਲੀ welcome ਕੀਤਾ, ਇੰਨਾ ਪਿਆਰ ਦਿੱਤਾ ਸਾਰੀਆਂ ਜਥੇਬੰਦੀਆਂ ਨੇ, ਇਕੱਲੀ ਇਕੱਲੀ ਆਰਗੇਨਾਈਜੇਸ਼ਨ, ਹਾਲੇ ਕਿ ਉਹਨਾਂ ਦੇ ਆਪਣੇ ਵੀ ਜਿਹੜੇ ਅਲੱਗ-ਅਲੱਗ ਆਰਗੇਨਾਈਜੇਸ਼ਨ ਆ, ਸਾਰਿਆਂ ਨੇ ਹੀ ਇੰਨਾ ਮਾਣ ਸਤਿਕਾਰ ਦਿੱਤਾ।
ਹੂੰ
ਇਸ ਕਰਕੇ ਮੈਂ ਕਹਿਣਾ ਕਿ ਇਹ ਤਾਂ ਬੀਜੇਪੀ ਦੀ ਖੇਡ ਕਹਿ ਲਓ ਕਿ ਉਹਨਾਂ ਨੇ ਇਦਾਂ ਦਾ ਨੈਰੇਟਿਵ ਜਿਹਾ ਸੈੱਟ ਕਰ ਦਿੱਤਾ ਵੀ ਆਮ ਮੀਡੀਆ 'ਚ ਵੀ ਪ੍ਰਭਾਵ ਜਾਣ ਲੱਗਿਆ ਵੀ ਨਹੀਂ, ਉੱਧਰ ਤਾਂ ਹਿੰਦੂ ਬੈਲਟ ਹੈ ਜੀ, ਉਹ ਤਾਂ ਫਿਰ ਮੋਦੀ ਸਾਹਿਬ ਲੈ ਗਏ।
ਹੂੰ
ਹਿੰਦੂ ਬੈਲਟ ਸੋਚਦੀ ਪਈ ਹੈ ਕਿ ਮੋਦੀ ਸਾਹਿਬ ਨੇ ਜਿਹੜੀਆਂ ਕੰਸੈਸ਼ਨਸ ਹਿਮਾਚਲ ਨੂੰ ਦਿੱਤੀਆਂ, ਜਿਹੜੀਆਂ ਕੰਸੈਸ਼ਨਸ ਕਠੂਆ ਦੇ ਵਿੱਚ ਦਿੱਤੀਆਂ, ਜੰਮੂ ਦੇ ਵਿੱਚ ਦਿੱਤੀਆਂ, ਉਹ ਪਠਾਨਕੋਟ ਨੂੰ ਕਿਉਂ ਨਹੀਂ ਦਿੱਤੀਆਂ, ਸੁਜਾਨਪੁਰ ਨੂੰ ਕਿਉਂ ਨਹੀਂ ਦਿੱਤੀਆਂ?
ਤੇ ਤੁਸੀਂ ਹੂੰ ਹੂੰ ਹੂੰ
ਹਿੰਦੂ ਬੈਲਟ ਸੋਚਦੀ ਪਈ ਹੈ ਕਿ ਜਿਹੜੀਆਂ ਤੁਸੀਂ ਵਾਹਗਾ ਬਾਰਡਰ ਬੰਦ ਕੀਤਾ, ਇਹਦਾ ਨੁਕਸਾਨ ਤਾਂ ਸਾਰਾ ਇਸ ਬੈਲਟ ਨੂੰ ਹੋ ਰਿਹਾ, ਨਾ ਸਾਡਾ ਵਪਾਰ ਚੱਲ ਪਾ ਰਿਹਾ, ਨਾ ਸਾਡੀ ਇੰਡਸਟਰੀ ਚੱਲ ਪਾ ਰਹੀ ਹੈ।
ਹੂੰ ਹੂੰ
ਵੀ ਸਾਡੀ ਇੰਡਸਟਰੀ ਨੂੰ, ਸਾਡੇ ਵਪਾਰ ਨੂੰ ਫੇਲ ਕਰਨ ਵਾਲੀਆਂ ਤੁਹਾਡੀਆਂ ਨੀਤੀਆਂ।
ਹੂੰ
ਤੇ ਪਹਿਲਾਂ ਰੋਟੀ ਹੈ ਕਿ ਪਹਿਲਾਂ ਇੰਪਲਾਇਮੈਂਟ ਹੈ ਕਿ ਪਹਿਲਾਂ ਜਿਹੜੀ ਹੈ ਇਹ ਇਸ ਤਰ੍ਹਾਂ ਦੇ ਮੁੱਦੇ ਨੇ।
ਅੱਛਾ, ਤੁਹਾਡਾ ਤਾਂ ਲੰਬਾ ਤਜਰਬਾ ਇਸ ਪਾਰਟੀ ਦੇ ਵਿੱਚ ਹੋ ਗਿਆ, ਰਾਜਨੀਤੀ ਦੇ ਵਿੱਚ ਇੱਕ ਬਹੁਤ ਵੱਡਾ ਤਜਰਬਾ ਹੋ ਗਿਆ ਤੁਹਾਡਾ। ਤੁਸੀਂ ਆਪਣਾ ਮੁਕਾਬਲਾ ਗੁਰਦਾਸਪੁਰ ਦੇ ਵਿੱਚ ਕੀ ਬੀਜੇਪੀ ਦੇ ਨਾਲ ਮੰਨ ਰਹੇ ਹੋ ਕਿ ਜਾਂ ਫਿਰ ਸੱਤਾਧਿਰ ਪਾਰਟੀ ਦੇ ਨਾਲ ਮੰਨ ਰਹੇ ਹੋ ਕਿ ਜਾਂ ਕਿਸੇ ਹੋਰ ਦੇ ਨਾਲ?
ਦੇਖੋ, ਗੱਲ ਇਹ ਹੈ ਵੀ ਕਾਂਗਰਸ ਦਾ ਹਾਲੇ ਕੈਂਡੀਡੇਟ ਨਹੀਂ ਆਇਆ, ਅਸੀਂ ਉਡੀਕੀ ਜਾਂਦੇ ਹਾਂ ਔਂਸੀਆਂ ਪਾ ਕੇ, ਤੇ ਹਾਲੇ ਤੱਕ ਉਹਨਾਂ ਦਾ ਕੈਂਡੀਡੇਟ ਜਿਹੜਾ ਫਾਈਨਲ ਨਹੀਂ ਹੋਇਆ।
ਜੀ। ਹੂੰ ਹੂੰ
ਬੀਜੇਪੀ ਵਾਲਿਆਂ ਨੂੰ ਵਿਚਾਰਿਆਂ ਨੂੰ ਕੋਈ ਬਾਹਰ ਨਿਕਲਣ ਹੀ ਨਹੀਂ ਦਿੰਦਾ।
ਹੂੰ
ਉਹ ਬੱਬੂ ਜੀ ਇੱਕ ਅੱਧਾ ਦਿਨ ਕਿਤੇ ਪਠਾਨਕੋਟ ਤੋਂ ਬਾਹਰ ਆਏ ਸੀ ਤੇ ਉਹ ਕਿਸਾਨ ਯੂਨੀਅਨਾਂ ਉਹਨਾਂ ਨੂੰ ਘੇਰ ਲੈਂਦੀਆਂ, ਤੇ ਉਹ ਤਾਂ ਵਿਚਾਰੇ ਘਰ 'ਚ ਹੀ ਬੈਠੇ ਆ।
ਹੂੰ
ਤੇ ਆਮ ਆਦਮੀ ਪਾਰਟੀ ਦਾ ਹੁਣ ਕੋਈ ਨਾਂ ਨਹੀਂ ਸੁਣਨਾ ਚਾਹੁੰਦਾ, ਕਿਉਂਕਿ ਜੋ ਕੱਟੜ ਇਮਾਨਦਾਰੀ ਇਹਨਾਂ ਦੀ ਤਿਹਾੜ ਜੇਲ੍ਹ ਦੇ ਵਿੱਚ ਬੰਦ ਹੈ, ਤਾਂ ਹੁਣ ਲੋਕਾਂ ਨੂੰ ਕੀ ਕਹਿਣਗੇ ਕਿ ਜਿੰਨੇ ਦੇਸ਼ ਭਗਤ ਸੀ ਉਹ ਤਾਂ ਸਾਰੇ ਤਿਹਾੜ ਜੇਲ੍ਹ ਦੇ ਵਿੱਚ ਕਰਪਸ਼ਨ ਕਰਕੇ ਭ੍ਰਿਸ਼ਟਾਚਾਰ ਦੇ ਕੇਸਾਂ 'ਚ ਬੰਦ ਆ।
ਹੂੰ ਹੂੰ ਹੂੰ
ਤੇ ਬੀਬੀਆਂ ਨੂੰ ਜਿਹੜਾ ਹਜ਼ਾਰ ਹਜ਼ਾਰ ਰੁਪਈਆ ਕਿਹਾ ਸੀ, ਉਹ ਹੁਣ ਬੀਬੀਆਂ ਵੀ ਚੌਵੀ ਚੌਵੀ ਹਜ਼ਾਰ ਉਹ ਦਾ ਹਿਸਾਬ ਕਿਤਾਬ ਮੰਗਣਾ ਚਾਹੁੰਦੀਆਂ।
ਹੂੰ ਹੂੰ
ਇਸ ਕਰਕੇ ਜਿਹੜਾ ਕੰਮ ਇਹਨਾਂ ਨੇ ਕੀਤਾ, ਹੁਣ ਤਾਂ ਦੇਖੋ ਨਾ ਕੈਂਡੀਡੇਟ ਹੀ ਨਹੀਂ ਲੱਭਿਆ ਇਹਨਾਂ ਨੂੰ।
ਹੂੰ
ਐਮ ਐਲ ਏ ਨੂੰ ਦੁਬਾਰਾ ਲੜਾ ਰਹੇ ਆ, ਮੰਤਰੀਆਂ ਨੂੰ ਦੁਬਾਰਾ ਲੜਾ ਰਹੇ ਆ, ਤਿੰਨ ਦੂਜੀਆਂ ਪਾਰਟੀਆਂ ਚੋਂ ਡਿਫੈਕਸ਼ਨ ਕਰਾ ਕੇ, ਤੇ ਜਿਹੜਾ ਚੱਬੇਵਾਲ ਤੇ ਪਵਨ ਕੁਮਾਰ ਟੇਨੂ ਤੇ ਜੀਪੀ ਫਤਿਹਗੜ੍ਹ ਸਾਹਿਬ, ਤਿੰਨ ਕੈਂਡੀਡੇਟ ਦੂਜੇ ਪਾਰਟੀ ਚੋਂ ਜਾਂਦੇ।
ਹੂੰ
ਤੇ ਆਮ ਆਦਮੀ ਤੇ ਇਹਨਾਂ ਨੇ ਖਤਮ ਹੀ ਕਰਤਾ। ਇਹ ਇਹਨਾਂ ਦੀ ਆਪਣੀ ਐਡਮਿਸ਼ਨ ਹੈ ਨਾ ਕਿ ਸਾਡੇ ਕੋਲ ਹੁਣ ਆਮ ਆਦਮੀ ਹੈ ਨਹੀਂ।
ਹੂੰ
ਜੇ ਅੱਗੇ ਸੀਗਾ ਜੀ ਸਾਡਾ ਤਾਂ ਅਸੀਂ ਪੈਂਚਰ ਵਾਲੇ ਨੂੰ ਟਿਕਟ ਦੇਣੀ ਹੈ ਜੀ, ਅਸੀਂ ਪ੍ਰੈਸ ਕਰਨ ਵਾਲੇ ਨੂੰ ਦੇਣੀ ਹੈ ਜੀ, ਅਸੀਂ ਫਲਾਣੇ ਨੂੰ ਦੇਣੀ ਹੈ, ਹੁਣ ਕਿੱਥੇ ਗਏ?
ਹੂੰ
ਮਿਨਿਸਟਰਾਂ ਨੂੰ ਝੋਕ ਰਹੇ ਆ, ਚਲੋ ਜੀ ਜਿਹੜੇ ਕਮਾਏ ਆ ਉਹ ਲਾਓ।
ਹੂੰ
ਤੇ ਹੁਣ ਜਦੋਂ ਇਹ ਹਾਲਤ ਪਾਰਟੀ ਦੀ ਆ ਜਾਏ ਨਾ, ਝੂਠ ਦੀ ਜਿਹੜੀ ਰਾਜਨੀਤੀ ਹੈ ਇਹ ਬਹੁਤ ਥੋੜ੍ਹਾ ਦੇਰ ਚੱਲਦੀ ਹੈ। ਤੁਸੀਂ ਤਿੰਨ ਮਹੀਨੇ ਹੋ ਗਏ, ਜਿੰਨੇ ਮਿਨਿਸਟਰ ਸਾਰੇ ਇਲੈਕਸ਼ਨ 'ਚ ਝੋਕੇ ਹੋਏ ਆ, ਸਾਰੇ ਡਿਪਾਰਟਮੈਂਟ ਤੁਹਾਡੇ ਬੰਦ ਪਏ ਆ।
ਹੂੰ
ਮੈਂ ਇਹਨਾਂ ਨੂੰ ਪੁੱਛਣਾ ਚਾਹੁੰਦਾ ਨਾ ਵੀ ਹੁਣ ਇਹਦਾ ਮਤਲਬ ਅੱਗੋਂ ਹੁਣ ਇੰਨਾ ਹੀ ਸੀ ਤੁਹਾਡੇ ਕੋਲ ਟੋਟਲ ਜਿਹੜਾ ਕੰਮ ਖਤਮ ਹੋ ਗਿਆ, ਕਿਤੇ ਤਾਂ ਦਿਓ ਨਾ ਕੋਈ ਨਵਾਂ ਕੈਂਡੀਡੇਟ, ਕੋਈ ਹੈ ਹੀ ਨਹੀਂ, ਜਾਂ ਐਮ ਐਲ ਏ ਜਾਂ ਮੰਤਰੀ।
ਹੂੰ
ਤੇ ਜੇ ਇਹ ਮੰਤਰੀ ਹੁਣ ਲੋਕਾਂ ਨੇ ਹਰਾਤੇ ਤੇ ਫਿਰ ਇਹਦਾ ਮਤਲਬ ਤੇ ਫਿਰ ਮੁੱਖ ਮੰਤਰੀ ਨੂੰ ਅਸਤੀਫਾ ਦੇਣਾ ਚਾਹੀਦਾ ਨਾ।
ਹੂੰ
ਜੇ ਤੁਹਾਡੇ ਮੰਤਰੀ ਉਹ ਲੋਕੀ ਹਰਾ ਦਿੰਦੇ ਆ ਤੇ ਇਹਦਾ ਮਤਲਬ ਤੁਹਾਡੀ ਸਰਕਾਰ ਦਾ ਤਾਂ ਫਿਰ ਫੈਸਲਾ ਹੋ ਗਿਆ।
ਹੂੰ ਸਰਕਾਰ ਦਾਅਵਾ ਕਰ ਰਹੀ ਹੈ ਕਿ ਤੇਰਾਂ ਜ਼ੀਰੋ ਦੇ ਨਾਲ ਅਸੀਂ ਐਰਕੀ ਉੱਭਰ ਕੇ ਆਵਾਂਗੇ।
ਨਹੀਂ, ਸਰਕਾਰ ਨੇ ਤੇ ਇਹ ਵੀ ਦਾਅਵਾ ਕੀਤਾ ਸੀ ਵੀ ਅਸੀਂ ਭ੍ਰਿਸ਼ਟਾਚਾਰ ਖਤਮ ਕਰਨਾ, ਤੇ ਕੇਜਰੀਵਾਲ ਅੰਦਰ ਕਰਾਤਾ।
ਹੂੰ
ਪ੍ਰਾਪਤੀ ਹੈ ਨਾ।
ਹੂੰ
ਸਿਸੋਦੀਆ ਅੰਦਰ ਕਰਾਤਾ, ਜਿਹੜਾ ਜਤਿੰਦਰ ਜੈਨ ਅੰਦਰ ਕਰਾਤਾ, ਇੱਕ ਜਿਹੜੇ ਮਿਸਟਰ ਨਈਅਰ ਸੀਗੇ ਨਾਲ ਉਹ ਅੰਦਰ ਕਰਾਤੇ।
ਹੂੰ
ਤੇ ਕਿਵੇਂ ਭਰੋਸਾ ਕਰੋਗੇ ਇਹਨਾਂ ਤੇ? ਇਹ ਤਾਂ ਹਜ਼ਾਰ ਹਜ਼ਾਰ ਰੁਪਇਆ ਵੀ ਕਹਿੰਦੇ ਸੀ ਦੇਣਾ ਬੀਬੀਆਂ ਨੂੰ।
ਹੁਣ ਤਾਂ ਕਹਿੰਦੇ ਵੀ ਉਹ ਵਾਲਾ ਸੇ ਉਹ ਵਾਲਾ ਸੇਕ ਤੇ ਕਹਿੰਦੇ ਹੁਣ ਪੰਜਾਬ 'ਚ ਵੀ ਆਊਗਾ ਜਿਹੜਾ ਦਿੱਲੀ 'ਚ ਲੱਗਾ।
ਇਹੀ ਤਾਂ ਅਸੀਂ ਕਹਿੰਦੇ ਹਾਂ, ਉਹ ਤਾਂ ਸੀਬੀਆਈ ਇਨਕੁਆਇਰੀ ਚੱਲਦੀ ਪਈ ਹੈ, ਅਫਸਰ ਤਰੀਕਾ ਭੁਗਤਦੇ ਪਏ ਆ, ਇੱਥੇ ਵਾਲੇ ਵੀ ਜਾਣਗੇ।
ਹੂੰ ਹੂੰ
ਕਿਹੜੀ ਜੇਲ੍ਹ 'ਚ ਜਾਂਦੇ ਆ ਇਹ ਤਾਂ ਹੁਣ ਸਮਾਂ ਦੱਸੇਗਾ, ਪਰ ਇਹ ਵੀ ਜਾਣਗੇ।
ਸਰਕਾਰ ਨੇ ਚਲੋ ਦਾਅਵਾ ਕਰਤਾ ਕਿ ਤੇਰਾਂ ਜ਼ੀਰੋ ਦੇ ਨਾਲ ਉੱਭਰਾਂਗੇ। ਸ਼੍ਰੋਮਣੀ ਅਕਾਲੀ ਦਲ ਇਸ ਵੇਲੇ ਕਿੰਨਾ ਦਾਅਵਾ ਕਰਦਾ ਵੀ ਕਿੰਨੀਆਂ ਸੀਟਾਂ ਆਉਣਗੀਆਂ?
ਦੇਖੋ, ਅੱਜ ਦੀ ਸਥਿਤੀ ਮੈਂ ਕਹਿ ਸਕਦਾ ਕਿ ਬਹੁਤ ਕੰਫਰਟੇਬਲ ਸਥਿਤੀ ਦੇ ਵਿੱਚ ਜਿਹੜੀ ਸਾਨੂੰ ਵੱਡੀ ਤਸੱਲੀ ਹੈ ਕਿ ਜਿੰਨਾ ਜਿੰਨਾ ਸਾਡਾ ਕੇਡਰ ਜਿਹੜਾ ਸੀਗਾ ਨਾ, ਜਿਹੜਾ ਸ਼੍ਰੋਮਣੀ ਅਕਾਲੀ ਦਲ ਤੋਂ ਬਾਹਰ ਗਿਆ ਸੀ ਜਾਂ ਜਾਂ ਥੋੜ੍ਹਾ ਜਿਹਾ ਇਨਐਕਟਿਵ ਸੀ ਜਾਂ ਕੁਝ ਘਰਾਂ 'ਚ ਬੈਠੇ ਸੀ, ਕੁਝ ਮਾਯੂਸੀ 'ਚ ਸੀ, ਸਾਡਾ ਸਾਰਾ ਕੇਡਰ ਜਿਹੜਾ ਰਿਵਾਈਵ ਹੋ ਕੇ ਇਸ ਵੇਲੇ ਮੈਦਾਨ ਦੇ ਵਿੱਚ।
ਸੱਚ ਦੱਸਿਓ, ਤੁਸੀਂ ਲੀਡਰਾਂ ਨੂੰ ਨਾ ਕਹਿ ਦਿਓ ਵੀ ਤੇਰਾਂ ਹੀ ਆਉਣਗੀਆਂ। ਹੂੰ ਹੂੰ ਦੇ ਦਿਓ ਦਾਅਵਾ, ਦੇ ਦਿਓ ਕੋਈ ਅੰਕੜਾ ਦੇ ਦਿਓ।
ਇਹ ਬਹੁਤ ਬਹੁਤ ਵੱਡੀ ਗੱਲ ਹੈ। ਚਲੋ ਤੁਹਾਡੇ ਸਾਹਮਣੇ ਆ ਜਾਣਾ, ਅਸੀਂ ਬਹੁਤੇ ਝੂਠ ਮਾਰਨ 'ਚ ਵਿਸ਼ਵਾਸ ਨਹੀਂ ਰੱਖਦੇ, ਲੇਕਿਨ ਬੜੀ ਅੱਛੀ ਕੰਫਰਟੇਬਲ ਪੋਜੀਸ਼ਨ ਹੈ।
ਹੂੰ
ਕੈਂਡੀਡੇਟ ਦੀ ਸਿਲੈਕਸ਼ਨ ਵੀ ਸਾਡੀ ਤੁਸੀਂ ਦੇਖ ਲਓ, ਸਾਰੇ ਥਾਵਾਂ ਦੇ ਉੱਤੇ ਬੜੀ ਅੱਛੀ ਸਿਲੈਕਸ਼ਨ ਹੈ ਕੈਂਡੀਡੇਟ ਦੀ।
ਹੂੰ
ਇਸ ਲਈ ਰਿਜ਼ਲਟ ਚਾਰ ਤਰੀਕ ਨੂੰ ਆਉਣੇ, ਮੈਂ ਚਾਰ ਤੇ ਹੀ ਸਾਰਿਆਂ ਨੂੰ ਕਹੂੰਗਾ ਧਿਆਨ ਰੱਖੋ, ਕਿਉਂਕਿ ਹੁਣ ਝੂਠ ਦੀ ਰਾਜਨੀਤੀ ਤੋਂ ਲੋਕੀ ਤੰਗ ਆ ਚੁੱਕੇ। ਇੰਨਾ ਝੂਠ ਦੇਸ਼ ਦੇ ਵਿੱਚ ਬੋਲਿਆ ਜਾ ਚੁੱਕਿਆ, ਕਿਸੇ ਨੇ ਗੁਟਕਾ ਸਾਹਿਬ ਦੀਆਂ ਸਹੁੰਆਂ ਖਾ ਕੇ ਬੋਲਿਆ, ਕਿਸੇ ਨੇ ਬੱਚਿਆਂ ਦੀ ਸਹੁੰ ਖਾ ਕੇ ਬੋਲਿਆ, ਕਿਸੇ ਨੇ ਮਾਂ ਦੇ ਸਿਰ ਦੇ ਉੱਤੇ ਹੱਥ ਰੱਖ ਕੇ ਬੋਲਿਆ, ਤੇ ਹੁਣ ਝੂਠ ਤੇ ਤਾਂ ਲੋਕੀ ਤੰਗ ਆ ਚੁੱਕੇ।
ਹੂੰ ਹੂੰ
ਪਰ ਇਹ ਸੱਚਾਈ ਹੈ ਕਿ ਬਹੁਤ ਅੱਛੇ ਤਰੀਕੇ ਦੇ ਨਾਲ ਚੜ੍ਹਦੀ ਕਲਾ ਦੇ ਨਾਲ ਸਾਡਾ ਸਾਰਾ ਕੇਡਰ ਤੁਰ ਰਿਹਾ ਔਰ ਪੰਜਾਬ ਦੀ ਜਨਤਾ ਵੀ ਚਾਹੁੰਦੀ ਹੈ ਕਿ ਖੇਤਰੀ ਪਾਰਟੀ ਦੇ ਤੌਰ ਦੇ ਉੱਤੇ ਆਪਣਾ ਇਤਿਹਾਸਕ ਰੋਲ ਜਿਹੜਾ ਉਹ ਜਿਹੜਾ ਸ਼੍ਰੋਮਣੀ ਅਕਾਲੀ ਦਲ ਨਿਭਾਵੇ ਔਰ ਲੋਕੀ ਪੁਰਾਣੇ ਚੰਗੇ ਗੋਲਡਨ ਟਾਈਮ ਜਿਹੜਾ ਬਾਦਲ ਸਾਹਿਬ ਦੀਆਂ ਸਰਕਾਰਾਂ ਦਾ ਸੀ ਉਹਨੂੰ ਵੀ ਯਾਦ ਕਰਨ ਲੱਗ ਗਏ। ਇਸ ਕਰਕੇ ਬੜਾ ਪੋਜ਼ੀਟਿਵ ਮਾਹੌਲ ਹੈ ਔਰ ਅੱਛੇ ਰਿਜ਼ਲਟ ਨਿਕਲੇ।
ਠੀਕ ਹੈ ਚੀਮਾ ਸਾਹਿਬ, ਤੁਸੀਂ ਦਿਲ ਦੀਆਂ ਗੱਲਾਂ ਸਾਂਝੀਆਂ ਕੀਤੀਆਂ, ਰਾਜਨੀਤਿਕ ਦੇ ਉੱਪਰ ਖੁੱਲ੍ਹ ਕੇ ਚਰਚਾ ਕੀਤੀ, ਤੁਹਾਡਾ ਬਹੁਤ ਬਹੁਤ ਧੰਨਵਾਦ।
ਮਿਹਰਬਾਨੀ ਜੀ, thank you.